ਪੰਜਾਬ ਦੇ ਸਾਬਕਾ ਡੀਜੀਪੀ ਤੇ ਸਾਬਕਾ ਵਜ਼ੀਰ ਦੇ ਇਕਲੌਤੇ ਪੁੱਤਰ ਅਕਿਲ ਅਖਤਰ, ਮਾਮਲਾ ਇਹ ਸੀਬੀਆਈ ਤੱਕ ਪਹੁੰਚ ਚੁੱਕਾ ਹੈ। ਹੁਣ ਸ਼ਮਸ਼ੂਦੀਨ ਉਸ ਸ਼ਿਕਾਇਤਕਰਤਾ ਨੂੰ ਹੀ ਜਵਾਬ ਦੇ ਰਹੇ ਨੇ ਮੁਹੰਮਦ ਅਨਵਾਰ ਮਹਿਬੂਬ। ਸ਼ਮਸ਼ੂਦੀਨ ਦੇ ਖਿਲਾਫ ਹੀ ਤੁਸੀਂ ਬੋਲਣ ਲੱਗ ਗਏ ਕਿ ਉਹ ਸਭ ਕੁਝ ਝੂਠਾ ਹੈ, ਉਹ ਜੋ ਵੀ ਦੇ ਰਿਹਾ ਤਰਕ ਦਲੀਲਾਂ ਉਹ ਸਾਰੀਆਂ ਝੂਠੀਆਂ ਨੇ। ਪਰ ਹੁਣ ਅਜਿਹਾ ਕੀ ਹੋਇਆ ਕਿ ਤੁਸੀਂ ਇੰਨਾ ਸਮਾਂ ਇਕੱਠੇ ਰਹੇ, ਹੁਣ ਇੱਕ ਦੂਜੇ ਦੇ ਖਿਲਾਫ ਬੋਲਣ ਵਾਲੀਆਂ ਗੱਲਾਂ?
ਨਹੀਂ ਨਹੀਂ, ਮੈਂ ਕਿਸੇ ਦੇ ਖਿਲਾਫ ਨਹੀਂ ਹਾਂ, ਮੈਂ ਝੂਠ ਦੇ ਖਿਲਾਫ ਹਾਂ। ਇੱਕ ਬੱਚੇ ਦੀ ਮੌਤ ਹੋ ਜਾਂਦੀ ਹੈ ਔਰ ਉਸ ਤੇ ਕੋਈ ਗੰਦੀ ਸਿਆਸਤ ਕਰੇ, ਮੈਂ ਬਹੁਤੀ ਦੇਰ ਚੁੱਪ ਨਹੀਂ ਰਹਿ ਸਕਿਆ। ਮਨ ਘੜਤ ਸਟੋਰੀਆਂ ਬਣਾਉਣ ਦਾ ਆਦੀ ਹੈ। ਸ਼ੁਰੂ ਤੋਂ ਹੀ ਚਾਹੋ ਇਹ ਹੈ ਕਿ ਮੈਂ ਬੜਾ ਆਦਮੀ ਬਣਾ, ਮੇਰੇ ਆਲੇ ਦੁਆਲੇ ਪੰਜ ਦਸ ਪੁਲਿਸ ਵਾਲੇ ਹੋਣ। ਹੁਣ ਜਿੱਦਣ ਦਾ ਇਹ ਮਾਮਲਾ ਹੋਇਆ, ਇਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਜਦ ਤੱਕ ਇਹ ਮੀਡੀਆ ਦੇ ਸਾਹਮਣੇ ਨਾ ਆਵੇ। ਇਹ ਝੂਠ ਤੇ ਝੂਠ ਬੋਲੀ ਜਾ ਰਿਹਾ ਆਪਣੇ ਆਪ ਨੂੰ ਮਸ਼ਹੂਰ ਕਰਨ ਦੇ ਲਈ।
ਤੱਕ ਮਨਘੜਤ ਕਹਾਣੀਆਂ ਨੇ, ਝੂਠ ਹੈ, ਫਿਰ ਸੱਚ ਕੀ ਹੈ?
ਸੀਬੀਆਈ ਕੋਲ ਚਲੇ ਗਿਆ, ਸੱਚ ਨਿਕਲ ਕੇ ਆ ਜਾਣਾ। ਇੱਕ ਬਿਮਾਰ ਆਦਮੀ, ਮਾਨਸਿਕ ਰੋਗੀ ਬੱਚਾ ਸੀਗਾ ਉਹ ਡੀਜੀਪੀ ਸਾਹਿਬ ਦਾ। ਹੋਰ ਸੁਣ ਲਓ, ਇੱਕ ਵੀਡੀਓ ਤਾਂ ਚੱਕ ਲਈ ਉਹਦੀ ਪਹਿਲਾਂ ਵਾਲੀ, ਜਿਹੜੀ ਬਾਅਦ ਵਾਲੀ ਵੀਡੀਓ ਹੈ ਉਹ ਕਿਉਂ ਨਹੀਂ ਦਿਖਾ ਰਹੇ ਜੀ? ਉਸ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਮੇਰੇ ਪਰਿਵਾਰ ਹੈ ਬਹੁਤ ਅੱਛਾ ਹੈ।
Thank God I'm blessed with such a family, such a good family. वरना कोई और होता तो पता नहीं क्या अपना छुटकारा पा लेते आराम से।
ਇਹ ਘਟੀਆ ਸਿਆਸਤ ਕਰ ਰਹੇ ਨੇ ਔਰ ਘਟੀਆ ਇਸ ਸਿਆਸਤ ਦੇ ਪਿੱਛੇ ਬਹੁਤ ਸਾਰੀਆਂ ਲੁਕੀਆਂ ਹੋਈਆਂ ਹੋਰ ਸ਼ਕਤੀਆਂ ਵੀ ਨੇ।
ਕੀ ਲੋਕ ਨੇ ਜਾਂ ਅਫਸਰਸ਼ਾਹੀ ਹੈ ਕੋਈ?
ਦੋਨੋਂ ਹੀ ਸਿਆਸੀ ਲੋਕ ਵੀ ਨੇ, ਅਫਸਰਸ਼ਾਹੀ ਵੀ ਵਿੱਚ ਸ਼ਾਮਲ ਹੈ। ਜਿਹਨੇ ਵੀ ਕੋਈ ਭੁੱਲਰ ਤੋਂ ਕੰਮ ਕਰਾਉਣਾ, ਐਸਐਸਪੀ ਸੰਗਰੂਰ ਰਹੇ ਨੇ, ਭੁੱਲਰ ਉਦੋਂ ਮਲੇਰਕੋਟਲਾ ਜ਼ਿਲ੍ਹਾ ਨਹੀਂ ਬਣਿਆ ਸੀਗਾ। ਵੀ ਭੁੱਲਰ ਤੋਂ ਕੰਮ ਕਰਾਉਣਾ, ਚੌਧਰੀ ਸ਼ਮਸੁੱਦੀਨ ਨੂੰ ਮਿਲ ਲਓ ਜਾ ਕੇ। ਭੁੱਲਰ ਦਾ ਜਿਹਨੇ ਸੀਬੀਆਈ ਨੇ ਜਿਨ੍ਹਾਂ ਨੂੰ ਰਿਸ਼ਵਤ ਕਾਂਡ 'ਚ ਅਰੈਸਟ ਕੀਤਾ ਹੋਇਆ, ਉਸ ਦਾ ਇਹ ਬਹੁਤ ਨੇੜੇ ਦਾ ਨਾਭੇ ਵਾਲਾ ਕ੍ਰਿਸ਼ਨੂ ਹੈ, ਇਹ ਮਲੇਰਕੋਟਲੇ ਵਾਲਾ ਕ੍ਰਿਸ਼ਨੂ ਹੈ। ਬੇਨਤੀ ਕਰਦਾ, ਹੱਥ ਜੋੜ ਕੇ ਅਪੀਲ ਕਰਦਾ ਸੀਬੀਆਈ ਨੂੰ, ਹੁਣ ਤਾਂ ਵਿਜੀਲੈਂਸ ਦੀ ਐਂਟਰੀ ਵੀ ਹੋ ਗਈ, ਇਹਦੀ ਜਾਂਚ ਕਰੋ ਕਿ ਇਹਦੇ ਉਸ ਕਿਸ ਤਰ੍ਹਾਂ ਦੇ ਤਾਲੁਕਾਤ ਥੇ।
ਪੰਜਾਬ ਦੇ ਸਾਬਕਾ ਡੀਜੀਪੀ ਤੇ ਸਾਬਕਾ ਵਜ਼ੀਰ ਦੇ ਇਕਲੌਤੇ ਪੁੱਤਰ ਅਕਿਲ ਅਖਤਰ, ਜਿਸ ਦੀ ਭੇਤਭਰੀ ਹਾਲਤ ਵਿੱਚ ਮੌਤ ਹੁੰਦੀ ਹੈ ਔਰ ਮਾਮਲਾ ਇਹ ਸੀਬੀਆਈ ਤੱਕ ਪਹੁੰਚ ਚੁੱਕਾ ਹੈ। ਪਰ ਇਸ ਮਾਮਲੇ ਵਿੱਚ ਜਿਹੜਾ ਮੁੱਢਲਾ ਸ਼ਿਕਾਇਤਕਰਤਾ ਬਣਿਆ ਸੀ ਸ਼ਮਸ਼ੂਦੀਨ, ਉਸ ਨੇ ਸਵਾਲ ਚੁੱਕੇ ਸੀ, ਜਿਸ ਦੇ ਕਰਕੇ ਉਸਨੇ ਹਰਿਆਣਾ ਪੁਲਿਸ ਨੂੰ ਸ਼ਿਕਾਇਤ ਦਿੱਤੀ, ਫਿਰ ਮਾਮਲਾ ਦਰਜ ਹੋਇਆ। ਉਸ ਤੋਂ ਬਾਅਦ ਮੁਹੰਮਦ ਮੁਸਤਫਾ ਨੇ ਖੁਦ ਇਸ ਮਾਮਲੇ ਨੂੰ ਡਿਨਾਈ ਕੀਤਾ ਕਿ ਜਿਹੜਾ ਸ਼ਮਸ਼ੂਦੀਨ ਹੈ ਘਟੀਆ ਸੋਚ ਦਾ ਮਾਲਕ ਹੈ, ਝੂਠੇ ਇਲਜ਼ਾਮ ਲਗਾ ਰਿਹਾ ਹੈ, ਸਾਡੇ ਪਰਿਵਾਰ ਦੇ ਵਿੱਚ ਕੁਝ ਵੀ ਇਸ ਤਰ੍ਹਾਂ ਦਾ ਨਹੀਂ ਸੀ ਜੋ ਗੰਭੀਰ ਦੋਸ਼ ਲਗਾਏ ਜਾ ਰਹੇ ਨੇ। ਹੁਣ ਸ਼ਮਸ਼ੂਦੀਨ ਉਸ ਸ਼ਿਕਾਇਤਕਰਤਾ ਨੂੰ ਹੀ ਜਵਾਬ ਦੇ ਰਹੇ ਨੇ ਮੁਹੰਮਦ ਮੁਸਤਫਾ ਦੇ ਨਾਲ ਜਿਹੜੇ ਕਰੀਬੀ ਕਹਿ ਸਕਦੇ ਆ, ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਕਹਿ ਸਕਦੇ ਆ, ਸ਼ਮਸ਼ੂਦੀਨ ਨਾਲ ਵੀ ਉਹਨਾਂ ਦੀ ਕਾਫੀ ਗਹਿਰੀ ਦੋਸਤੀ ਹੁਣ ਤੱਕ ਰਹੀ ਹੈ। ਪਰ ਮੁਹੰਮਦ ਮੁਸਤਫਾ ਦੇ ਇਕਲੌਤੇ ਬੇਟੇ ਦੀ ਮੌਤ ਤੋਂ ਬਾਅਦ ਉਹਨਾਂ ਨੇ ਜਵਾਬ ਦੇਣੇ ਸ਼ੁਰੂ ਕੀਤੇ ਨੇ। ਉਹ ਸਾਡੇ ਨਾਲ ਬੈਠੇ ਨੇ ਮੁਹੰਮਦ ਅਨਵਾਰ ਮਹਿਬੂਬ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਸ਼ਮਸ਼ੂਦੀਨ ਦੀ ਕੀਤੀ ਹੋਈ ਸ਼ਿਕਾਇਤ ਜਾਂ ਮੀਡੀਆ ਵਿੱਚ ਕੀਤੀ ਜਾ ਰਹੀ ਗੱਲਬਾਤ ਠੀਕ ਕਿਉਂ ਨਹੀਂ ਹੈ, ਕਿਵੇਂ ਇਹਨਾਂ ਦਾ ਤਰਕ ਕੀ ਹੈ ਉਸ ਦੇ ਉੱਤੇ, ਇਹ ਸਾਰੀ ਗੱਲਬਾਤ ਕਰਾਂਗੇ।
ਪਹਿਲਾਂ ਤਾਂ ਮਹਿਬੂਬ ਜੀ, A B C Punjab ਦੇ ਉੱਤੇ ਅਸੀਂ ਪਹਿਲਾਂ ਇਹ ਖਬਰਾਂ ਵੀ ਚਲਾਈਆਂ ਕਿ ਸ਼ਮਸ਼ੂਦੀਨ ਕੀ ਕਹਿੰਦਾ, ਮੁਹੰਮਦ ਮੁਸਤਫਾ ਹੋਰਾਂ ਦਾ ਪੱਖ ਵੀ ਅਸੀਂ ਹੁਣ ਤੱਕ ਨਸ਼ਰ ਕੀਤਾ, ਪਰ ਜਿਹੜੀ ਗੱਲ ਹੁਣ ਤੁਸੀਂ ਨਵੀਂ ਕੱਢ ਕੇ ਲਿਆਏ ਹੋ ਕਿ ਸ਼ਮਸ਼ੂਦੀਨ ਦੇ ਖਿਲਾਫ ਹੀ ਤੁਸੀਂ ਬੋਲਣ ਲੱਗ ਗਏ ਕਿ ਉਹ ਸਭ ਕੁਝ ਝੂਠਾ ਹੈ, ਉਹ ਜੋ ਵੀ ਦੇ ਰਿਹਾ ਤਰਕ ਦਲੀਲਾਂ ਉਹ ਸਾਰੀਆਂ ਝੂਠੀਆਂ ਨੇ, ਤੁਹਾਨੂੰ ਇਸ ਤਰ੍ਹਾਂ ਕਿਉਂ ਲੱਗਦਾ? ਪਹਿਲਾਂ ਮੈਂ ਇਹੀ ਜਾਣਨਾ ਚਾਹੁੰਦਾ ਕਿ ਸ਼ਮਸ਼ੂਦੀਨ ਨਾਲ ਤੁਹਾਡਾ ਵਾਹ ਵਾਸਤਾ ਕਿਵੇਂ ਪਿਆ ਸੀ?
ਚੌਧਰੀ ਸ਼ਮਸ਼ੁਦੀਨ ਮੇਰਾ ਨਿੱਜੀ ਦੋਸਤ ਰਿਹਾ ਹੈ, ਸਾਡੀ ਬਰਾਦਰੀ ਦਾ ਹੈ। ਅਸੀਂ ਸਾਬਕਾ ਡੀਜੀਪੀ ਮੁਹੰਮਦ ਇਜ਼ਹਾਰ ਆਲਮ ਸਾਹਿਬ ਦੇ ਨਾਲ ਜਦੋਂ ਮਲੇਰਕੋਟਲੇ ਤੋਂ ਇਲੈਕਸ਼ਨ ਲੜੇ ਸੀਗੇ, ਇਕੱਠੇ ਹੀ ਉਹਨਾਂ ਦੀ ਸਪੋਰਟ ਕੀਤੀ ਸੀ। ਕਾਫੀ ਸਾਲ ਅਸੀਂ ਰਹੇ ਹਾਂ ਉਹਨਾਂ ਦੇ ਨਾਲ ਅਕਾਲੀ ਦਲ 'ਚ ਅੰਦਰ, ਔਰ ਇਸ ਕਰਕੇ ਮੈਂ ਉਹਨੂੰ ਨਿੱਜੀ ਤੌਰ 'ਤੇ ਵੀ ਜਾਣਦਾ, ਪਰਸਨਲ ਤਾਂ ਹੈ ਹੀ, ਔਰ ਸਾਡੀ ਬਰਾਦਰੀ ਦੇ ਹੋਣ ਕਰਕੇ ਸਾਡੀ ਨਾਨਕਿਆਂ ਕੰਨੀਓ ਰਿਸ਼ਤੇਦਾਰੀ ਵੀ ਪੈਂਦੀ ਹੈ। ਇਹਦਾ ਫਾਦਰ ਮੇਰੇ ਨਾਨਾ ਜੀ ਨਾਲ ਸਕੇ ਕੰਮ ਕਰਦੇ ਰਹੇ ਨੇ।
ਜੇ ਰਿਸ਼ਤੇਦਾਰੀ ਵੀ ਹੈ, ਕਰੀਬੀ ਦੋਸਤ ਰਹਿ ਚੁੱਕੇ ਹੋ, ਪਰ ਹੁਣ ਅਜਿਹਾ ਕੀ ਹੋਇਆ ਕਿ ਤੁਸੀਂ ਇੰਨਾ ਸਮਾਂ ਇਕੱਠੇ ਰਹੇ, ਹੁਣ ਇੱਕ ਦੂਜੇ ਦੇ ਖਿਲਾਫ ਬੋਲਣ ਵਾਲੀਆਂ ਗੱਲਾਂ?
ਨਹੀਂ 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 ਮੈਂ ਕਿਸੇ ਦੇ ਖਿਲਾਫ ਨਹੀਂ ਹਾਂ, ਮੈਂ ਝੂਠ ਦੇ ਖਿਲਾਫ ਹਾਂ। ਮੈਂ ਜ਼ਾਤੀ ਤੌਰ 'ਤੇ ਕਿਸੇ ਦੇ ਖਿਲਾਫ ਨਹੀਂ ਆਇਆ। ਆਖਿਰਕਾਰ ਜਦੋਂ ਇੱਕ ਬੱਚੇ ਦੀ ਮੌਤ ਹੋ ਜਾਂਦੀ ਹੈ ਔਰ ਉਸ 'ਤੇ ਕੋਈ ਗੰਦੀ ਸਿਆਸਤ ਕਰੇ, ਮੈਂ ਬਹੁਤੀ ਦੇਰ ਚੁੱਪ ਨਹੀਂ ਰਹਿ ਸਕਿਆ। ਮੈਂ ਦੇਖਦਾ ਰਿਹਾ ਕਿ ਆਖਰ ਕਦੋਂ ਤੱਕ ਇਹ ਡਰਾਮਾ ਕਰੀ ਜਾ ਰਿਹਾ ਹੈ। ਇਹਦੀ ਜਿਹੜੀ ਸੋਚ ਹੈ ਉਹ ਮੈਂ ਜਾਣਦਾ, ਸਾਡਾ ਸਾਰਾ ਮਲੇਰਕੋਟਲਾ ਜਾਣਦਾ ਹੈ। ਇਹ ਸਟੋਰੀ ਕ੍ਰੀਏਟਰ ਆਦਮੀ ਹੈ, ਮਨ ਘੜਤ ਸਟੋਰੀਆਂ ਬਣਾਉਣ ਦਾ ਆਦੀ ਹੈ। ਇਸ ਕਰਕੇ ਇਹਨੇ ਇੱਕ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦੇ ਬੇਟੇ ਦੀ ਮੌਤ ਦੇ ਨਾਲ ਸਿਆਸਤ ਕਰਕੇ ਆਪਣੇ ਆਪ ਨੂੰ ਪਪੂਲਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਉਸ ਦੀ ਤੁਸੀਂ ਅੱਜ ਜਿੰਨੇ ਇੰਟਰਵਿਊ ਦੇ ਰਹੇ ਆ ਉਹਦੇ ਥੱਲੇ ਵਿਊ ਆ ਰਹੇ ਨੇ ਮਲੇਰਕੋਟਲੇ ਦੇ ਲੋਕਾਂ ਦੇ, ਉਹ ਤੋਂ ਇਸ ਤੋਂ ਅੰਦਾਜ਼ਾ ਹੋ ਜਾਊਗਾ ਵੀ ਲੋਕ ਉਹਨੂੰ ਕੀ ਕਹਿ ਰਹੇ ਨੇ। ਇੱਕ ਕਿਸੇ ਦੀ ਮੌਤ 'ਤੇ ਸਿਆਸਤ ਕਰਨਾ, ਇੱਕ ਬਿਮਾਰ ਆਦਮੀ, ਮਾਨਸਿਕ ਰੋਗੀ ਬੱਚਾ ਸੀਗਾ ਉਹ ਡੀਜੀਪੀ ਸਾਹਿਬ ਦਾ, ਕਿ ਉਹ ਆਪਣੀ ਨੌਕਰੀ ਦੇ ਹੁੰਦੇ ਹੋਏ ਜਾਂ ਮਾਂ ਉਹਨਾਂ ਦੀ ਵਾਲਦਾ ਰਜ਼ੀਆ ਸੁਲਤਾਨਾ ਮੰਤਰੀ ਹੁੰਦੇ ਹੋਏ ਲੋਕਾਂ 'ਚ ਰੌਲਾ ਪਾਉਂਦੇ ਫਿਰਦੇ ਸਪੀਕਰ ਲਾ ਕੇ ਕਿ ਸਾਡਾ ਮੁੰਡਾ ਨਸ਼ੇ ਦਾ ਆਦੀ ਹੋ ਗਿਆ ਹੈ, ਹੁਣ ਅਸੀਂ ਕੀ ਕਰੀਏ। ਹਰ ਮਾਂ ਬਾਪ ਗਰੀਬ ਹੋਵੇ, ਅਮੀਰ ਹੋਵੇ, ਕਿੱਡਾ ਮਰਜ਼ੀ ਰੁਤਬੇ ਵਾਲਾ ਹੋਵੇ ਜਾਂ ਘੱਟ ਰੁਤਬੇ ਵਾਲਾ, ਹਰ ਮਾਂ ਬਾਪ ਚਾਹੁੰਦਾ ਕਿ ਅਸੀਂ ਆਪਣੇ ਬੱਚੇ ਨੂੰ ਦੀ ਗਲਤੀਆਂ ਨੂੰ ਲੁਕੋ ਕੇ ਰੱਖੀਏ ਔਰ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ।
ਪਰ ਸ਼ਮਸ਼ੂਦੀਨ ਨੇ ਜਦੋਂ ਸਵਾਲ ਚੁੱਕ ਕੇ ਸ਼ਿਕਾਇਤ ਦਿੱਤੀ ਪੁਲਿਸ ਨੂੰ, ਤੁਰੰਤ ਪਰਚਾ ਦਰਜ ਹੋਇਆ ਤੇ ਉਸ ਤੋਂ ਬਾਅਦ ਮੁਹੰਮਦ ਮੁਸਤਫਾ ਹੋਰਾਂ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਹੋਇਆ ਜਿਸ ਵਿੱਚ ਉਹਨਾਂ ਨੇ ਕਿਹਾ ਕਿ ਉਹ ਘਟੀਆ ਸੋਚਦਾ ਹੈ, ਉਹ ਇਸ ਤਰ੍ਹਾਂ ਦਾ ਹੈ। ਫਿਰ ਸ਼ਮਸ਼ੂਦੀਨ ਨੇ ਇਸ ਦਾ ਜਵਾਬ ਦਿੱਤਾ, ਕਹਿੰਦੇ ਨਹੀਂ, ਇਹਨਾਂ ਨੇ ਮੇਰੇ ਤੋਂ ਵੋਟਾਂ ਲਈ ਮਦਦ ਮੰਗੀ ਸੀ, ਮੈਂ ਮਦਦ ਨਹੀਂ ਦਿੱਤੀ, ਜਿਸ ਦੇ ਕਰਕੇ ਉਹ ਹੁਣ ਇਸ ਤਰ੍ਹਾਂ ਬੋਲਦੇ ਆ।
ਐਡਾ ਕਿੱਡਾ ਕੁ ਬੜਾ ਚੌਧਰੀ ਸ਼ਮਸ਼ੂਦੀਨ ਲੀਡਰ ਬਣ ਗਿਆ, ਨਾ ਐਮ ਸੀ ਰਿਹਾ, ਨਾ ਐਮ ਐਲ ਏ ਰਿਹਾ, ਨਾ ਕੋਈ ਅਹੁਦੇਦਾਰ ਰਿਹਾ ਕਿ ਉਹ ਤੋਂ ਮਦਦ ਮੰਗਣ ਲੱਗੀ ਦੀ ਗੱਲ ਹੋਈ ਹੈ, ਜਿਹੜੀਆਂ ਉਹ ਗੱਲਾਂ ਕਰਦਾ, ਨਿਰੀਆਂ ਝੂਠ ਕਰਦਾ। ਮੈਂ ਲੈ ਕੇ ਗਿਆ ਸੀਗਾ ਚੌਧਰੀ ਸ਼ਮਸ਼ੁੱਦੀਨ ਨੂੰ ਮੁਸਤਫਾ ਸਾਹਿਬ ਦੇ ਕੋਲ।
ਕੀ ਗੱਲ ਹੋਈ ਸੀ?
ਜਦੋਂ ਮੈਂ ਮੁਸਤਫਾ ਸਾਹਿਬ, ਮੈਂ ਸਤਾਰਾਂ ਦੇ ਵਿੱਚ ਮੁਸਤਫਾ ਸਾਹਿਬ ਨਾਲ ਲੱਗਿਆ ਸੀਗਾ।
ਹਾਂਜੀ।
ਅਸੀਂ ਇਜ਼ਹਾਰ ਆਲਮ ਸਾਹਿਬ ਦੇ ਨਾਲ ਇਕੱਠੇ ਹੁੰਦੇ ਸੀ। ਮੈਂ ਇਜ਼ਹਾਰ ਆਲਮ ਸਾਹਿਬ ਨੂੰ ਚੌਦਾਂ ਛੱਬੀ ਗਿਆਰਾਂ ਚੌਦਾਂ ਨੂੰ ਛੱਡਤਾ ਸੀਗਾ।
ਹੂੰ
ਫਿਰ ਸਤਾਰਾਂ ਦੇ ਇਲੈਕਸ਼ਨ ਦੇ ਵਿੱਚ ਮੈਂ ਇਹਨਾਂ ਦੇ ਨਾਲ ਲੱਗ ਗਿਆ ਸੀਗਾ। ਉਸ ਤੋਂ ਬਾਅਦ ਜਦੋਂ ਜਿੱਤ ਗਏ, ਇਹ ਹਿਊਮਨ ਰਾਈਟ ਦੇ ਡੀਜੀਪੀ ਸਾਹਿਬ ਸੀ, ਸਾਡੀ ਦੋਸਤੀ ਸੀ, ਇਹਦਾ ਕੋਈ ਕੰਮ ਸੀਗਾ ਤਾਂ ਅਸੀਂ ਇਹਨੂੰ ਲੈ ਗਏ ਕਿ ਜਨਾਬ ਆਹ ਗੱਲ ਹੈਗੀ ਹੈ, ਇਹ ਮੇਰਾ ਦੋਸਤ ਚੌਧਰੀ ਸ਼ਮਸ਼ੁੱਦੀਨ ਹੈ।
ਜੀ।
ਮੁਸਤਫਾ ਸਾਹਿਬ ਕਹਿੰਦੇ ਵੀ मैं जानता हूँ इनको, ये तो मेरे पास आए थे, हाँ ये तो बिरयानी लेके आए थे, कबाब लेके आए थे, इनके हॉट पॉट भी मेरे पास पड़े हैं और ये तो फिर दोबारा नहीं आए।
ਹੂੰ ਅੱਛਾ ਅੱਛਾ। ਹੂੰ
मैंने कहा जी, ਮੈਂ ਹੈਰਾਨ ਰਹਿ ਗਿਆ, ਮੈਂ ਕਿਹਾ ਵੀ ਚੌਧਰੀ ਸ਼ਮਸ਼ੁੱਦੀਨ ਕਦ ਮਿਲਿਆ?
ਹੂੰ
ਉਹ ਕਹਿੰਦੇ ਮੇਰੇ ਮੇਰੇ ਨਾਲ ਹੀ ਬੈਠੇ ਸੀ, ਮੇਰੇ ਹੋਰ ਦੋਸਤ ਵੀ ਸੀਗੇ ਹਿਊਮਨ ਰਾਈਟ ਕਮਿਸ਼ਨ ਦੇ।
ਇਸ ਗੱਲ ਤੇ ਸ਼ਮਸ਼ੂਦੀਨ ਦਾ ਜਵਾਬ ਕੀ ਸੀ?
ਉਹ ਸ਼ਮਸ਼ੁੱਦੀਨ ਚੁੱਪ ਬੈਠ ਗਏ, ਨਹੀਂ ਸਰ ਅਸੀਂ ਤੁਹਾਡੇ ਬੱਚੇ ਹਾਂ। ਮੈਂ ਜੇ ਗਲਤ ਕਹਿਣਾ, ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ, ਉਹ ਇਸਲਾਮ ਨੂੰ ਮੰਨਦਾ, ਮਸਜਿਦ ਚੜ੍ਹ ਜਾਵੇ ਮੇਰੇ ਨਾਲ ਨਹੀਂ ਗਿਆ। ਸਾਡੇ ਤਾਂ ਇੱਕੋ ਹੀ ਗੱਲ ਹੈ, ਰੱਬ ਨੂੰ ਮੰਨਣ ਵਾਲੇ ਬੰਦੇ ਆ। ਅਸੀਂ ਮਸਜਿਦ ਚੜ੍ਹ ਕੇ ਕਹਿ ਦੇਵੇ ਮਹਿਬੂਬ ਮਹਿਬੂਬ ਦੇ ਨਾਲ ਨਹੀਂ ਗਿਆ ਹੈਗਾ ਮੁਸਤਫਾ ਸਾਹਿਬ ਦੇ ਕੋਲ, ਉਹਨਾਂ ਨੇ ਇਹ ਗੱਲ ਨਹੀਂ ਕਹੀ।
ਤੁਸੀਂ ਕਿਹੜੇ ਕੰਮ ਨੂੰ ਲੈ ਕੇ ਗਏ ਸੀ? ਕੰਮ ਇਹੋ ਜਿਹਾ ਕਿਹੜਾ ਸੀ ਕਿ ਜਿਹੜਾ ਡੀਜੀਪੀ ਕੋਲ ਜਾਏ ਬਿਨਾਂ ਹੋਣਾ ਹੀ ਨਹੀਂ ਸੀ?
ਇਹਦਾ ਆਪਣਾ ਕਈ ਮਾਮਲੇ ਨੇ, ਹੁਣ
ਇਹ ਦੋ ਨੰਬਰ ਦਾ ਕੰਮ ਸੀ।
ਲੋਨਾਂ ਵਗੈਰਾ ਦਾ ਕੋਈ ਮਸਲੇ ਸੀਗੇ, ਹੋਰ ਮਸਲੇ ਸੀਗੇ, ਤਬ ਤਦੀ ਲੈ ਕੇ ਜਾਂਦਾ ਹੈਗਾ ਬੰਦਾ ਕਿਸੇ ਨਾ ਕਿਸੇ ਢੰਗ ਨਾਲ ਕੋਈ ਕੰਮ ਲੈ ਕੇ ਜਾਂਦਾ। ਹੁਣ ਕਹੂਗਾ ਮੈਂ ਤਾਂ ਗਿਆ ਹੀ ਨਹੀਂ, ਮੇਰੇ ਤਾਂ ਕੋਈ ਕੰਮ ਹੀ ਨਹੀਂ ਹੈਗੇ। ਹੈਂ, ਆ ਜਾਵੇ ਮਸਜਿਦ ਚੜ੍ਹ ਜਾਵੇ ਮੇਰੇ ਨਾਲ, ਕੋਈ ਐਸੀ ਗੱਲ ਨਹੀਂ ਹੈ, ਮੈਂ ਸ਼ਰੇਆਮ ਹੀ ਗੱਲ ਕਹਿ ਰਿਹਾ।
ਹੂੰ ਹੂੰ
ਪਰ ਮੈਨੂੰ ਅਫਸੋਸ ਇਸ ਗੱਲ ਦਾ, ਜਿਸ ਵੀਡੀਓ ਨੂੰ ਲੈ ਕੇ ਇਹ ਇਹਨੇ ਸਿਆਸਤ ਕੀਤੀ ਹੈ, ਕਿਉਂ? ਕਿਉਂਕਿ ਇਹਦੀ ਸੋਚ ਹੈ ਕਿ ਮੈਂ ਹਾਈਲਾਈਟ ਹੋਵਾਂ।
ਹੂੰ
ਕਿਵੇਂ ਹਾਈਲਾਈਟ ਹੋਵਾਂ, ਕਿਹਦੇ ਨਾਲ ਜੋੜਾਂ? ਮੁਸਤਫਾ ਸਾਹਿਬ ਦੇ ਨਾਲ ਨਾਮ ਜੋੜ ਕੇ, ਅਗਰ ਮੇਰੇ ਨਾਲ ਸਿੱਧਾ ਜੋੜਦਾ, ਤੁਹਾਡੇ ਨਾਲ ਜੋੜਦਾ, ਕਿਸੇ ਹੋਰ ਨਾਲ, ਇੰਨਾ ਹਾਈਲਾਈਟ ਨਹੀਂ ਹੋਣਾ ਸੀਗਾ। ਮੀਡੀਆ ਨੇ ਮਾਮਲਾ ਚੱਕਣਾ ਹੀ ਨਹੀਂ ਥਾ।
ਹੂੰ
ਮੀਡੀਆ ਨੇ ਇਸੇ ਕਰਕੇ ਇਹ ਮਾਮਲਾ ਚੱਕਿਆ ਕਿ ਇੱਕ ਸਾਬਕਾ ਡੀਜੀਪੀ, ਸਾਬਕਾ ਕੈਬਨਿਟ ਮੰਤਰੀ ਦੇ ਮੁੰਡੇ ਦਾ ਮਾਮਲਾ ਹੈ ਔਰ ਇਹ ਬੰਦੇ ਨੇ ਬੜੀ ਟੱਕਰ ਲੈਤੀ ਹੈ, ਬੜੀ ਜੁਰਅਤ ਕੀਤੀ ਹੈ, ਇਸ ਕਰਕੇ ਹਾਈਲਾਈਟ ਕੀਤਾ ਔਰ ਇਸੇ ਕਰਕੇ ਤਾਂ ਹੁਣ ਸਿਕਿਉਰਿਟੀ ਦੀ ਮੰਗ ਕਰਦਾ ਹੈਗਾ। ਇਹਨੂੰ ਸ਼ੁਰੂ ਤੋਂ ਹੀ ਚਾਅ ਹੈ, ਸ਼ੁਰੂ ਤੋਂ ਹੀ ਚਾਅ ਇਹ ਹੈ ਕਿ ਮੈਂ ਬੜਾ ਆਦਮੀ ਬਣਾ, ਮੇਰੇ ਆਲੇ ਦੁਆਲੇ ਪੰਜ ਦਸ ਪੁਲਿਸ ਵਾਲੇ ਹੋਣ।
ਹੂੰ
ਹੁਣ ਜਿੱਦਣ ਦਾ ਇਹ ਮਾਮਲਾ ਹੋਇਆ, ਇਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਜਦ ਤੱਕ ਇਹ ਮੀਡੀਆ ਦੇ ਸਾਹਮਣੇ ਨਾ ਆਵੇ ਔਰ ਜਦ ਤੱਕ ਇਹ ਬੈਠ ਕੇ ਚੌੜਾ ਹੋ ਕੇ ਵੀਹ ਦਸ ਵੀਹ ਮੀਡੀਆ ਵਾਲਿਆਂ ਨੂੰ ਸਵਾਲ ਨਾ ਕਰਨ, ਇਹ ਮਨ ਘੜਤ ਕਹਾਣੀਆਂ ਨਾ ਪੇਸ਼ ਕਰੇ।
ਹੂੰ
ਤੁਸੀਂ ਜਿੰਨੀਆਂ ਇਹਨੇ ਵੀਡੀਓ ਪਾਈਆਂ ਨੇ, ਹਰ ਇੱਕ ਵੀਡੀਓ 'ਚ ਨਵੀਂ ਗੱਲ, ਹਰ ਇੱਕ ਵੀਡੀਓ 'ਚ ਅਲੱਗ ਗੱਲ। ਜਿਹੜੇ ਮੁਸਤਫਾ ਸਾਹਿਬ ਹੁਣ ਜਦੋਂ ਹਾਈਲਾਈਟ ਹੋ ਗਿਆ, ਮੀਡੀਆ ਵਾਲਿਆਂ ਨੇ ਮੁਸਤਫਾ ਸਾਹਿਬ ਨੂੰ ਪੁੱਛਣਾ, ਜਿਹੜੇ ਉਹ ਕਹਿੰਦੇ ਨੇ ਉਹਦੇ ਵਿੱਚੋਂ ਗੱਲ 'ਚੋਂ ਗੱਲ ਕੱਢ ਕੇ ਅੱਗੇ ਪੁੱਟ ਕਰਨ ਦਾ ਮਾਹਰ ਹੈ।
ਤੁਸੀਂ ਕਹਿੰਦੇ ਉਹਦੇ ਸਾਰੇ ਹੀ ਦੱਸੇ ਹੋਏ ਹੁਣ ਤੱਕ ਮਨਘੜਤ ਕਹਾਣੀਆਂ ਨੇ, ਝੂਠ ਹੈ, ਫਿਰ ਸੱਚ ਕੀ ਹੈ?
ਸੱਚ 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 ਤਾਂ ਸਾਰੀ ਦੁਨੀਆ ਜਾਣਦੀ ਆ, ਸੀਬੀਆਈ ਕੋਲ ਚਲੇ ਗਿਆ, ਸੱਚ ਨਿਕਲ ਕੇ ਆ ਜਾਣਾ। ਮੁਸਤਫਾ ਸਾਹਿਬ ਦਾ ਬੇਟਾ ਨਸ਼ੇ ਦਾ ਆਦੀ, ਉਹ ਆਪਣੀ ਜ਼ੁਬਾਨੀ ਦੱਸ ਚੁੱਕੇ ਨੇ।
ਹੂੰ
ਇੱਕ ਬੜੇ ਅਫਸੋਸ ਨਾਲ ਬੜਾ ਦਿਲ ਗੁਰਦੇ ਦਾ ਕੰਮ ਹੁੰਦਾ ਕਿ ਆਪਣੇ ਮਰੇ ਹੋਏ ਬੇਟੇ ਬਾਰੇ ਇਸ ਤਰ੍ਹਾਂ ਦੱਸਣਾ ਕਿ ਉਹ ਇੱਕ ਨਸ਼ੇ ਦਾ ਆਦੀ ਸੀ, ਨਸ਼ੇ ਦਾ ਇੰਨਾ ਆਦੀ ਹੋ ਗਿਆ ਕਿ ਉਹ ਆਪਣਾ ਮਾਨਸਿਕ ਰੋਗੀ ਹੋ ਗਿਆ, ਮਾਨਸਿਕ ਸੰਤੁਲਨ ਖੋ ਬੈਠਿਆ। ਔਰ ਮਾਨਸਿਕ ਰੋਗੀ ਵੱਖ ਵੱਖ ਡਾਕਟਰਾਂ ਦੀਆਂ ਇੰਟਰਵਿਊਆਂ ਆ ਰਹੀਆਂ ਨੇ ਕਿ ਮਾਨਸਿਕ ਰੋਗੀ ਕਿਸ ਤਰ੍ਹਾਂ ਦਾ ਰਿਐਕਟ ਕਰਦੇ ਹੈਗੇ ਆ, ਕਦੇ ਕੁਝ ਕਹਿ ਦਿੰਦੇ ਨੇ, ਕਦੇ ਕੁਝ ਕਹਿ ਦਿੰਦੇ ਨੇ। ਇੱਕ ਵੀਡੀਓ ਉਸਨੇ ਪਾਤੀ।
ਇੱਕ ਇੱਕ ਥਾਂ ਤੇ ਤਾਂ ਚਲੋ ਇਹ ਵੀ ਮੰਨ ਲੈਣਗੇ ਲੋਕ ਕਿ ਠੀਕ ਹੈ, ਇਸ ਤਰ੍ਹਾਂ ਮਾਨਸਿਕ ਰੋਗੀ ਹੋ ਗਿਆ ਸੀ, ਸੰਤੁਲਨ ਖੋ ਬੈਠਾ ਸੀ, ਵੀਡੀਓ ਪਾਉਂਦਾ ਸੀ, ਡਿਲੀਟ ਕਰਦਾ ਸੀ, ਕੁੱਟਮਾਰ ਵੀ ਘਰੇ ਕਰਦਾ ਸੀ, ਸਾਰੀਆਂ ਗੱਲਾਂ ਉਹਨਾਂ ਨੇ ਪਰਿਵਾਰ ਨਹੀਂ ਦੱਸ ਦਿੱਤੀਆਂ।
ਹਾਂਜੀ ਜੀ ਜੀ
ਹੁਣ ਸੀਬੀਆਈ ਜਦੋਂ ਇਸ ਕੇਸ ਦਾ ਨਿਤਾਰਾ ਕਰਨ ਜਾ ਰਹੀ ਹੈ, ਇਸ ਮਾਮਲੇ ਵਿੱਚ ਸੀਬੀਆਈ ਦੀ ਐਂਟਰੀ ਹੋਈ ਹੈ, ਇਸ ਨੂੰ ਲੈ ਕੇ ਮੁਹੰਮਦ ਮੁਸਤਫਾ, ਉਹਨਾਂ ਦੇ ਧਰਮ ਪਤਨੀ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਹੋਇਆ, ਉਹ ਕੀ ਸੋਚਦੇ ਆ? ਉਹ ਤਿਆਰ ਨੇ ਇਸ ਜਾਂਚ ਨੂੰ ਲੈ ਕੇ?
ਨਹੀਂ ਨਹੀਂ ਪੂਰੀ ਤਰ੍ਹਾਂ ਤਿਆਰ ਨੇ ਜੀ। ਮੁਸਤਫਾ ਸਾਹਿਬ ਨੇ ਤਾਂ ਪਹਿਲਾਂ ਹੀ ਕਿਹਾ ਸੀਗਾ ਕਿ ਮੈਂ ਹਰਿਆਣਾ ਪੁਲਿਸ ਨੇ ਜਿਹੜੀ ਸਿੱਟ ਬਣਾਈ ਹੈ ਉਹਨੂੰ ਪੂਰਾ ਸਹਿਯੋਗ ਕਰੂੰਗਾ। ਉਹਨਾਂ ਨੇ ਹੁਣ ਵੀ ਕਿਹਾ ਕਿ ਬਹੁਤ ਅੱਛਾ ਹੋ ਗਿਆ ਸੀਬੀਆਈ ਕੋਲ ਚਲਿਆ ਗਿਆ, ਜਿਹੜੀ ਕਿਸੇ ਦੇ ਇਨਫਲੂਐਂਸ 'ਚ ਨਹੀਂ ਆਉਂਦੀ ਹੈਗੀ, ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਹੀ ਜਾਣਾ ਹੈਗਾ। ਹਾਂਜੀ। ਔਰ ਸਭ ਤੋਂ ਬੜੀ ਗੱਲ ਤੁਹਾਨੂੰ ਮੈਂ ਇਹ ਗੱਲ ਦੱਸਦਾ, ਮੁਸਤਫਾ ਸਾਹਿਬ ਬਹੁਤ ਬੜੇ ਦਿਲ ਗੁਰਦੇ ਦੀ ਗੱਲ ਹੈ ਕਿ ਉਹਨਾਂ ਨੇ ਆਪਣੇ ਬੇਟੇ ਦਾ ਪੋਸਟਮਾਰਟਮ ਕਰਾਇਆ। ਆਮ ਤੌਰ 'ਤੇ ਮੁਸਲਮਾਨ ਅਸੀਂ ਬਹੁਤ ਘੱਟ ਪੋਸਟਮਾਰਟਮ ਕਰਾਉਣੇ ਹੁੰਦੇ ਹਾਂ, ਲੇਕਿਨ ਉਹਨਾਂ ਨੂੰ ਪਤਾ ਸੀ ਕਿ ਮੇਰੇ ਬੇਟੇ ਦੀ ਇੱਕ ਵੀਡੀਓ ਰਿਲੀਜ਼ ਹੋਈ ਹੈ, ਉਹ 'ਤੇ ਕੋਈ ਨਾ ਕੋਈ ਗੰਦੀ ਸਿਆਸਤ ਕਰ ਸਕਦਾ ਹੈ, ਔਰ ਗੰਦੀ ਸਿਆਸਤ ਹੋਈ ਹੈ। ਇਸੇ ਕਰਕੇ ਉਹਨਾਂ ਨੇ ਆਪਣੇ ਪਹਿਲਾਂ ਹੀ ਆਪਣੇ ਬੇਟੇ ਦਾ ਪੋਸਟਮਾਰਟਮ ਕਰਾਇਆ। ਉਹ ਇਸ ਕਰਕੇ ਕਰਾਇਆ ਕਿ ਕੱਲ੍ਹ ਨੂੰ ਕੋਈ ਸਾਡੇ 'ਤੇ ਉਂਗਲੀਆਂ ਨਾ ਚੱਕੇ, ਵਰਨਾ ਕੌਣ ਕਰਾਉਂਦਾ ਜੀ? ਕੋਈ ਕਰਾਉਂਦਾ? ਕੋਈ ਸ਼ਿਕਾਇਤ ਸੀਗੀ? ਇਹਨਾਂ ਨੇ ਉਸ ਤੋਂ ਬਾਅਦ ਸ਼ਿਕਾਇਤ ਕੀਤੀ ਹੈ, ਔਰ ਇਹ ਸ਼ਿਕਾਇਤ ਦੇ ਪਿੱਛੇ ਬਹੁਤ ਸਾਰੀਆਂ ਗੱਲਾਂ ਨੇ। ਹੋਰ ਸੁਣ ਲਓ, ਇੱਕ ਵੀਡੀਓ ਤਾਂ ਚੱਕ ਲਈ ਉਹਦੀ ਪਹਿਲਾਂ ਵਾਲੀ, ਜਿਹੜੀ ਬਾਅਦ ਵਾਲੀ ਵੀਡੀਓ ਹੈ ਉਹ ਕਿਉਂ ਨਹੀਂ ਦਿਖਾ ਰਹੇ ਜੀ? ਉਹਦਾ ਜ਼ਿਕਰ ਤੱਕ ਨਹੀਂ ਕਰ ਰਹੇ। ਬਹੁਤ ਮੀਡੀਆ ਵਾਲੇ ਉਹਦਾ ਜ਼ਿਕਰ ਹੀ ਨਹੀਂ ਕਰ ਰਹੇ।
ਉਹ ਵੀਡੀਓ ਤੁਹਾਡੇ ਕੋਲ ਹੈ?
ਮੇਰੇ ਪਾਸ ਹੈ ਜੀ ਬਾਅਦ ਵਾਲੀ ਵੀਡੀਓ ਵੀ। ਮੇਰੇ
ਉਸ ਵੀਡੀਓ ਵਿੱਚ ਕੀ ਕਹਿ ਰਿਹਾ ਆਕਿਲ?
ਆਕਿਲ ਨੇ ਜਿਹੜੀ ਬਾਅਦ ਚ ਵੀਡੀਓ ਪਾਈ ਹੈ, ਉਸ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਮੇਰੇ ਪਰਿਵਾਰ ਹੈ ਬਹੁਤ ਅੱਛਾ ਹੈ। ਉਹਨੂੰ ਤਾਂ ਵਿਚਾਰੇ ਨੂੰ ਮਾਨਸਿਕ ਰੋਗੀ ਇੰਨਾ ਇਹ ਵੀ ਨਹੀਂ ਪਤਾ ਸੀ ਕਿ ਮੈਂ ਜਿਹੜੀ ਪਹਿਲੀ ਵੀਡੀਓ ਪਾਈ ਸੀ ਉਹ ਕਦੋਂ ਪਾਈ ਸੀ। ਉਹ ਸਾਲ ਡੇਢ ਸਾਲ ਦੱਸੀ ਜਾਂਦਾ, ਹਾਲਾਂਕਿ ਉਹਨੇ ਮਹੀਨਾ ਦੋ ਮਹੀਨੇ ਸਤਾਈ ਅਗਸਤ ਨੂੰ ਪਾਈ ਸੀਗੀ। ਉਹਨੂੰ ਤਾਂ ਇਹ ਵੀ ਨਹੀਂ ਪਤਾ ਮਾਨਸਿਕ ਰੋਗੀ। ਮੇਰੇ ਘਰ ਦੇ ਬਹੁਤ ਅੱਛੇ ਨੇ, ਮੇਰੀ ਭੈਣ ਬਹੁਤ ਅੱਛੀ ਹੈ, ਮੇਰੀ ਸੇਵਾ, ਅਗਰ ਹੋਰ ਕਿਸੇ ਘਰ ਦੇ ਹੁੰਦੇ ਤਾਂ ਮੇਰੇ ਮੈਨੂੰ ਪਤਾ ਨਹੀਂ ਬਾਹਰ ਸਿੱਟ ਦਿੰਦੇ। ਉਹਨੇ ਇਹ ਵੀਡੀਓ ਪਾਈ, ਉਹਦਾ ਜ਼ਿਕਰ ਕਿਉਂ ਨਹੀਂ ਕਰਦੇ? ਹਾਂਜੀ, ਉਹਦਾ ਜ਼ਿਕਰ ਇਸ ਕਰਕੇ ਨਹੀਂ ਕਰਦੇ ਕਿ ਇਹ ਫਸਦੇ ਨੇ ਉਹਦੇ ਵਿੱਚ। ਹਾਂਜੀ, ਉਹ ਵੀਡੀਓ ਦਾ ਜ਼ਿਕਰ ਨਹੀਂ ਕਰਦੇ। ਇਹ ਘਟੀਆ ਸਿਆਸਤ ਕਰ ਰਹੇ ਨੇ, ਔਰ ਘਟੀਆ ਇਸ ਸਿਆਸਤ ਦੇ ਪਿੱਛੇ ਬਹੁਤ ਸਾਰੀਆਂ ਲੁਕੀਆਂ ਹੋਈਆਂ ਹੋਰ ਸ਼ਕਤੀਆਂ ਵੀ ਨੇ, ਜਿਨ੍ਹਾਂ ਬਾਰੇ ਅਸੀਂ ਵੀ ਜਾਣਦੇ ਹਾਂ। ਔਰ
ਕੀ ਉਹ ਸਿਆਸੀ ਲੋਕ ਨੇ ਜਾਂ ਅਫਸਰਸ਼ਾਹੀ ਹੈ ਕੋਈ?
ਦੋਨੋਂ ਹੀ, ਦੋਨੋਂ ਤਰ੍ਹਾਂ ਦੇ ਲੋਕ ਨੇ, ਸਿਆਸੀ ਲੋਕ ਵੀ ਨੇ, ਅਫਸਰਸ਼ਾਹੀ ਵੀ ਵਿੱਚ ਸ਼ਾਮਲ ਹੈ।
ਆ ਤੁਹਾਨੂੰ ਪਤਾ ਡੀਜੀਪੀ ਸਾਹਿਬ ਰਹੇ ਨੇ, ਆਪਣੇ ਧੜੱਲੇ ਨਾਲ ਇਹਨਾਂ ਨੇ ਨੌਕਰੀ ਕੀਤੀ।
ਕੀ ਆਉਣ ਵਾਲੇ ਸਮੇਂ ਵਿੱਚ ਉਹਨਾਂ ਦੇ ਨਾਮਾਂ ਦਾ ਜ਼ਿਕਰ ਹੋਏਗਾ ਜਾਂ ਭੇਤ ਬਣਿਆ ਰਹੇਗਾ?
ਹਰ ਹਾਲਤ 'ਚ ਹੋਏਗਾ, ਹਰ ਹਾਲਤ 'ਚ ਹੋਏਗਾ। ਜ਼ਰਾ ਸੀਬੀਆਈ ਨੂੰ ਆਪਣਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦੇਣ ਦਿਓ, ਹਰ ਹਾਲਤ 'ਚ ਹੋਏਗਾ। ਉਹਨਾਂ ਦਾ ਵੀ ਜ਼ਿਕਰ ਹੋਏਗਾ, ਦੂਜਿਆਂ ਦਾ ਵੀ ਜ਼ਿਕਰ ਹੋਏਗਾ, ਤੀਜਿਆਂ ਦਾ ਵੀ ਜ਼ਿਕਰ ਹੋਏਗਾ। ਤੁਹਾਨੂੰ ਹੋਰ ਗੱਲ ਦੱਸਦਾ, ਜਿਨ੍ਹਾਂ ਨੇ ਇਹ ਝੂਠ ਫੈਲਾਇਆ, ਸ਼ਮਸ਼ੁਦੀਨ ਚੌਧਰੀ ਸਾਹਿਬ, ਤੁਸੀਂ ਆਪਣੇ ਆਪ ਨੂੰ ਹਾਈਲਾਈਟ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇਹ ਬਹੁਤ ਘਟੀਆ ਕੋਸ਼ਿਸ਼ ਹੈ। ਤੁਸੀਂ ਆਪਣੇ ਬਾਰੇ ਕਿਉਂ ਨਹੀਂ ਦੱਸਦੇ ਵੀ ਮੈਂ ਕੀ ਚੀਜ਼ ਹਾਂ? ਪਹਿਲਾਂ ਉਹਨੇ ਪਹਿਲਾ ਇੰਟਰਵਿਊ ਦਿੱਤਾ ਕਿ ਮੈਂ ਰਿਸ਼ਤੇਦਾਰ ਲੱਗਦਾ, ਮੇਰੀ ਮੇਰੀ ਬੂਆ ਲੱਗਦੀ ਸੀਗੀ। ਤੂੰ ਕੰਬੋ ਬਰਾਦਰੀ ਦਾ ਬੰਦਾ, ਹਾਂਜੀ, ਮੈਡਮ ਰਜ਼ੀਆ ਸੁਲਤਾਨਾ, ਮਾਫ ਕਰਨਾ, ਗੁੱਜਰ ਬਰਾਦਰੀ ਦੀ, ਕੋਈ ਕਾਹਦੀ ਤੇਰੀ ਰਿਸ਼ਤੇਦਾਰੀ ਹੈ? ਤੇ ਚਲੋ ਹੁਣ ਤਾਂ ਬਰਾਦਰੀਵਾਦ ਦੀ ਗੱਲ ਵੀ ਨਹੀਂ, ਰਿਸ਼ਤੇਦਾਰੀ ਵੀ ਹੁੰਦੀ, ਪਰ ਤੇਰੀ ਤਾਂ ਕੋਈ ਰਿਸ਼ਤੇਦਾਰੀ ਨਹੀਂ। ਮਹੱਲੇਦਾਰੀ ਉਸ ਟਾਈਮ ਸੀਗੀ ਜਦੋਂ ਇਹ ਨਿੱਕਰ ਪਹਿਨਦਾ ਹੁੰਦਾ ਸੀਗਾ।
ਪਹਿਲਾਂ ਰਿਸ਼ਤੇਦਾਰੀ ਦੀ ਗੱਲ ਆਈ, ਫਿਰ ਇਹ ਵੀ ਆਇਆ ਕਿ ਗੁਆਂਢੀ ਸੀ ਉਹਨਾਂ ਦੇ।
ਇਹ ਉਦੋਂ ਗਵਾਂਢੀ ਸਾ ਜਦੋਂ ਇਹ ਨਿੱਕਰ ਵੀ ਨਹੀਂ ਪਹਿਨਦਾ ਹੋਣਾ। ਇਹ ਉਸ ਤੋਂ ਬਾਅਦ ਤਾਂ ਮੈਡਮ ਰਜ਼ੀਆ ਸੁਲਤਾਨਾ ਦੀ ਸ਼ਾਦੀ ਹੋ ਗਈ ਔਰ ਮੁਸਤਫਾ ਸਾਹਿਬ ਦੇ ਘਰ ਬਸਣ ਲੱਗ ਗਏ ਸੀਗੇ। ਹਾਂਜੀ, ਔਰ ਇਹ ਬੜੇ ਹੋ ਗਏ ਸੀਗੇ ਤਾਂ ਇਹਨਾਂ ਦਾ ਘਰ ਮਾਡਲ ਟਾਊਨ ਚਲਿਆ ਗਿਆ ਸੀਗਾ। ਸਭ ਤੋਂ ਬੜੀ ਗੱਲ, ਚੌਧਰੀ ਸ਼ਮਸ਼ੁਦੀਨ ਝੂਠ ਦਾ ਪਲੰਦਾ ਹੈਗਾ, ਮੈਂ ਤੁਹਾਨੂੰ ਦੱਸ ਰਿਹਾ, ਇੰਨਾ ਝੂਠ ਹੈ, ਮੈਂ ਡਾਕੂਮੈਂਟ ਲੈ ਕੇ ਆਇਆ। ਇਹਨੇ ਜਿਹੜਾ ਮੁਸਤਫਾ ਸਾਹਿਬ ਤੇ ਪਰਚਾ ਦਰਜ ਕਰਾਇਆ, ਉਹਦੇ ਵਿੱਚ ਆਪਣਾ ਐਡਰੈਸ ਮਾਡਲ ਟਾਊਨ ਦੱਸਿਆ।
ਹੂੰ
ਕੀ ਦੱਸਿਆ? ਮਾਡਲ ਟਾਊਨ। ਰਹਿੰਦਾ ਤਾਂ ਹੈਗਾ ਇਹ ਨਵੀਂ ਆਬਾਦੀ ਦੇ ਅੰਦਰ ਹੈ, ਮਲੇਰਕੋਟਲੇ 'ਚ ਨਵੀਂ ਆਬਾਦੀ ਦੇ ਅੰਦਰ ਰਹਿੰਦਾ।
ਹੂੰ ਮਲੇਰਕੋਟਲਾ। ਹੂੰ
ਔਰ ਇਹਦਾ ਇਹਦਾ ਜਦੋਂ ਮੈਂ ਗੱਲ ਕਰਦਾ ਕਰਦਾ ਤੁਹਾਨੂੰ ਹੋਰ ਦੱਸ ਦਵਾਂ, ਮੈंने ਗੱਲ ਕਰਨੀ ਨਹੀਂ ਥੀ, ਮੈਨੂੰ ਕੱਲ੍ਹ ਮਜਬੂਰੀ 'ਚ ਇਹ ਗੱਲ ਕਰਨੀ ਪੈ ਗਈ।
ਹੂੰ ਹੂੰ
ਬਹੁਤ ਘਟੀਆ ਗੱਲ ਕੀਤੀ ਹੈ ਕਿ ਮੇਰੀ ਕਹਿੰਦਾ ਰੱਬ ਨੇ ਡਿਊਟੀ ਲਗਾਈ ਹੈ। ਤੁਸੀਂ ਸੁਣਿਆ ਨਾ?
ਹਾਂਜੀ।
ਮੈਨੂੰ ਅੱਲਾ ਮੀਆਂ ਕਹਿੰਦਾ ਰੱਬ ਕਿਸੇ ਤੋਂ ਵੀ ਡਿਊਟੀ ਲਾ ਸਕਦਾ, ਮੇਰੀ ਰੱਬ ਨੇ ਡਿਊਟੀ ਲਾਈ ਹੈ, ਮੈਂ ਤਾਂ ਐਪਲੀਕੇਸ਼ਨ ਦਿੱਤੀ ਹੈ, ਮੈਂ ਕੋਈ ਸਿਆਸਤ ਨਹੀਂ ਕਰਦਾ।
ਹਾਂ। ਹੂੰ
ਚੌਧਰੀ ਸ਼ਮਸ਼ੁਦੀਨ ਨੂੰ ਪੁੱਛਿਓ, ਸਵਾਲ ਕਰਿਓ ਕਿ ਤੇਰੀ ਰੱਬ ਨੇ ਕਿੱਥੇ ਕਿੱਥੇ ਡਿਊਟੀ ਲਾਈ ਹੈ?
ਹੂੰ
ਕੀ ਤੇਰੀ ਡਿਊਟੀ ਜਿਹੜੀ ਕੁੜੀ ਤੇਰੇ ਘਰ ਵਸਦੀ ਹੈ ਉਹਨੂੰ ਫਸਾਉਣ 'ਚ ਵੀ ਤੇਰੀ ਡਿਊਟੀ ਲਾਈ ਸੀ? ਮੈਂ ਮਾਫੀ ਨਾਲ ਇਹ ਲਫ਼ਜ਼ ਕਹਿ ਰਿਹਾ, ਉੱਥੇ ਵੀ ਤੇਰੀ ਡਿਊਟੀ ਲਾਈ ਸੀ ਕਿ ਹਿੰਦੂ ਭਾਈਚਾਰੇ ਦੀ ਸਾਡੀ ਬੇਟੀ ਬੱਚੀ ਉਹ ਕਿਸੇ ਜਗ੍ਹਾ ਵਿਆਹੀ ਹੋਈ ਸੀ, ਡਿਸਪਿਊਟ ਹੋ ਗਿਆ, ਉਹਦਾ ਸਮਝੌਤਾ ਕਰਾਉਣ ਚਲਿਆ ਗਿਆ, ਉੱਥੋਂ ਸਮਝੌਤਾ ਕਰਾਉਂਦਾ ਹੀ ਆਪਣੇ ਘਰ ਲਿਆਇਆ, ਸਮਝੌਤਾ ਕਰਾ ਕੇ ਆਪਣੇ ਘਰ ਰੱਖ ਲਈ।
ਹੂੰ
ਅੱਲਾ ਜਾਣੇ, ਸਾਨੂੰ ਤਿੰਨ ਸਾਲਾਂ ਬਾਅਦ ਪਤਾ ਲੱਗਿਆ ਸਾਡਾ ਦੋਸਤ, ਇਕੱਠੇ ਬੈਠ ਕੇ ਖਾਣ ਵਾਲੇ, ਇਕੱਠੇ ਸਿਆਸਤ ਕਰਨ ਵਾਲੇ, ਅਸੀਂ ਆਲਮ ਸਾਹਿਬ ਦੇ ਨਾਲ ਹੁੰਦੇ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਤਿੰਨ ਸਾਲ ਹੋ ਗਏ ਕਿ ਇਹਨੇ ਆਪਣੇ ਇੱਕ, ਇੱਕ ਲੜਕੀ ਰੱਖੀ ਹੋਈ ਆ, ਵਿਆਹ ਕਰਾ ਕੇ ਰੱਖੀ ਆ, ਊਂ ਰੱਖੀ ਆ, ਅੱਲਾ ਜਾਣੇ। ਹਾਂਜੀ, ਔਰ ਇੱਕ ਜਵਾਕ ਵੀ ਉਹ। ਜਦੋਂ ਉਹ ਲੜਕੀ ਇਹਦੇ ਘਰ ਆ ਕੇ ਬੈਠ ਗਈ, ਮਾਡਲ ਟਾਊਨ ਦੇ ਅੰਦਰ ਰੌਲਾ ਪੈ ਗਿਆ। ਇਹਦੇ ਸਸੁਰ ਨੇ ਇੱਕ ਦਰਖਾਸਤ ਇਹਦੇ ਖਿਲਾਫ ਦਿੱਤੀ ਲਵ ਜਿਹਾਦ ਦੀ, ਕਥਿਤ ਤੌਰ ਤੇ ਲਵ ਜਿਹਾਦ ਦੀ ਦਰਖਾਸਤ ਦਿੱਤੀ, ਉਦੋਂ ਸਾਰੇ ਸ਼ਹਿਰ ਨੂੰ ਪਤਾ ਚਲੋ ਉਹ ਸ਼ਮਸ਼ੁਦੀਨ ਨੇ ਦਾ ਵਿਆਹ ਕਰਾਇਆ ਹੋਇਆ, ਉਹ ਵੀ ਇੱਕ ਹਿੰਦੂ ਭਾਈਚਾਰੇ ਦੀ ਕੁੜੀ ਨਾਲ। ਹੁਣ ਅੱਲਾ ਜਾਣੇ ਉਹ ਲੜਕੀ ਨੂੰ ਇਹਨੇ ਇਸਲਾਮ ਕਬੂਲ ਕਰਾਇਆ ਨਹੀਂ ਕਰਾਇਆ, ਨਿਕਾਹ ਕਰਾਇਆ ਨਹੀਂ ਕਰਾਇਆ। ਉਸ ਤੋਂ ਬਾਅਦ ਇੱਕ ਹੋਰ ਨਿਕਾਹ ਦੇ ਚਰਚੇ ਵੀ ਹੁਣ ਦੁਬਾਰਾ ਨਿਕਾਹ ਹੋਇਆ, ਸਰਟੀਫਿਕੇਟ ਦਿਖਾਵੇ।
ਪਰ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਹਦੇ ਨਾਲ ਵਿਆਹ ਹੋਇਆ ਉਹ ਜੇ ਖਿਲਾਫ ਨਹੀਂ ਤਾਂ ਉਹਨਾਂ ਦੀ ਸਹਿਮਤੀ ਹੈ, ਤੇ ਫਿਰ ਦੂਜੇ ਤੀਜੇ ਨੂੰ ਕੀ ਇਤਰਾਜ਼?
ਸਰ ਸਹਿਮਤੀ ਸਹਿਮਤੀ ਤਾਂ ਹੁਣ ਹੋਈ ਹੈ ਨਾ ਜੀ। ਇੱਕ ਹੋਰ ਗੱਲ ਤੁਹਾਨੂੰ ਦੱਸ ਦਿਆਂ, ਇੱਕ ਰੋਪੜ ਥਾਣੇ ਦੇ ਵਿੱਚ ਉਸ ਲੜਕੀ ਵੱਲੋਂ ਵੀ ਦਰਖਾਸਤ ਦਿੱਤੀ ਗਈ ਸੀ ਇਹਦੇ ਖਿਲਾਫ, ਜਦੋਂ ਇਹ ਉਹਨੂੰ ਤੰਗ ਵੀ ਕਰਨ ਲੱਗਿਆ ਸੀਗਾ ਕਥਿਤ ਤੌਰ ਜਿਹਦੇ ਨਾਲ ਵਿਆਹ ਹੋਇਆ।
ਜਿਹਦੇ ਨਾਲ ਵਿਆਹ ਹੋਇਆ।
ਬਹੁਤ ਸਾਰੀਆਂ ਗੱਲਾਂ ਨੇ, ਉਹ ਵੀ ਸਬੂਤ ਸਾਡੇ ਕੋਲ ਨੇ, ਦਵਾਂਗੇ ਤੁਹਾਨੂੰ ਸਬੂਤ ਉਹ ਵੀ। ਔਰ ਇਹ ਕੀ ਕੀ ਤੁਹਾਨੂੰ ਦੱਸਾਂ ਮੈਂ ਇਹਦੀਆਂ ਗੱਲਾਂ, ਆ ਪਏ ਨੇ ਮੇਰੇ ਕੋਲ, ਫਾਈਲ ਪਈ ਹੈ।
ਪਰ ਜਦੋਂ ਜਿਹਦੇ ਨਾਲ ਇਕੱਠੇ ਬਹਿ ਕੇ ਸਿਆਣੇ ਕਹਿੰਦੇ ਆ ਖਾਧਾ ਹੋਵੇ ਨਾ, ਉਹਦੇ ਬਾਰੇ ਬੋਲਣਾ ਹੋਵੇ, ਬੜਾ ਦੁੱਖ ਹੁੰਦਾ, ਤੇ ਤੁਹਾਨੂੰ ਇਸ ਗੱਲ ਦਾ ਹੈ ਦੁੱਖ?
ਸਰ ਹੱਦ ਹੱਦ ਦਰਜੇ ਦਾ ਦੁੱਖ ਹੈ, ਲੇਕਿਨ ਹੱਦ ਦਰਜੇ ਦਾ ਦੁੱਖ ਇਸ ਗੱਲ ਦਾ ਕਿ ਇਹ ਝੂਠ ਤੇ ਝੂਠ ਬੋਲੀ ਜਾ ਰਿਹਾ ਆਪਣੇ ਆਪ ਨੂੰ ਮਸ਼ਹੂਰ ਕਰਨ ਦੇ ਲਈ, ਆਪਣੀ ਸਿਆਸਤ ਚਮਕਾਉਣ ਦੇ ਲਈ। ਐਡਾ ਮਾੜੀ ਗੱਲ ਕੀਤੀ ਹੈ ਇਹਨੇ ਕਿ ਇਹ ਆ ਇਲੈਕਸ਼ਨ 'ਚ ਇਹ ਪੀਏ ਬਣ ਗਿਆ ਸੀਗਾ aam aadmi party ਦੇ ਐਮਐਲਏ ਦਾ, ਇਹਨੇ ਜ਼ਬਰ ਜ਼ੁਲਮ ਕੀਤਾ। ਉਹ ਸਾਰੀ aam aadmi party ਦੇ ਹਾਈ ਕਮਾਂਡ ਨੂੰ ਪਤਾ ਲੱਗਿਆ, ਉਹਨਾਂ ਨੇ ਐਮਐਲਏ ਨੂੰ ਕਿਹਾ ਕਿ ਇਹਨੂੰ ਕੱਢ ਦੇਣੀ ਅਸੀਂ ਵਿਜੀਲੈਂਸ ਤੇਰੇ ਪਿੱਛੇ, ਇਹਦੇ ਵਿਜੀਲੈਂਸ ਦਾ ਪਰਚਾ ਦਿਆਂਗੇ। ਪਾਰਟੀ ਨੇ ਆਪਣੀ ਬਦਨਾਮੀ ਦੇ ਬਾਰੇ ਵਿਜੀਲੈਂਸ ਦਾ ਪਰਚਾ ਨਹੀਂ ਦਿੱਤਾ, ਉਹਨੇ ਇਹਨੂੰ ਕੱਢਿਆ। ਪੁੱਛ ਲਓ ਤੁਸੀਂ ਐਮ ਐਲ ਏ ਨੂੰ, ਐਮ ਐਲ ਏ ਦਾ ਜਵਾਬ ਇਹ ਆਇਆ, ਮੇਰਾ ਤਾਂ ਕਦੇ ਪੀਏ ਹੀ ਨਹੀਂ ਰਿਹਾ।
ਹੂੰ ਕਰ ਰਿਹਾ ਸੀ ਵੀ।
ਹਾਂ, ਤੁਸੀਂ ਮੇਰੇ ਤੋਂ ਕਿਉਂ ਪੁੱਛਦੇ ਹੋ? ਸਾਰੇ ਸ਼ਹਿਰ ਨੂੰ ਜਾ ਕੇ ਪੁੱਛੋ ਨਾ, ਸਾਰੀ ਦੁਨੀਆ ਨੂੰ ਪੁੱਛੋ ਜਾ ਕੇ, ਅਫਸਰਾਂ ਨੂੰ ਪੁੱਛੋ ਜਾ ਕੇ ਵੀ ਇਹ ਪੀਏ ਰਿਹਾ ਨਹੀਂ ਰਿਹਾ, ਇਹਨੇ ਪੀਏ ਰਹਿ ਕੇ ਕੀ ਕੀ ਜ਼ੁਲਮ ਜ਼ਿਆਦਤੀਆਂ ਕੀਤੀਆਂ ਨੇ। ਅਸੀਂ ਤਾਂ ਜਦ ਵੀ ਨਹੀਂ ਬੋਲੇ, ਲੇਕਿਨ ਹੁਣ ਜਦੋਂ ਇੱਕ ਮਰੇ ਹੋਏ ਵਿਅਕਤੀ ਤੇ ਮਰਹੂਮ ਬੰਦੇ ਦੀ ਬੱਚੇ ਦੀ ਮੌਤ ਤੇ ਸਿਆਸਤ ਕਰਨ ਲੱਗੇ, ਐਡੇ ਬੜੇ ਬੰਦੇ ਨੂੰ ਬਦਨਾਮ ਕਰਨ ਲੱਗੇ ਔਰ ਉਹਦੇ ਨਾਲ ਜੋੜ ਕੇ ਆਪਣੇ ਆਪ ਨੂੰ ਹਾਈਲਾਈਟ ਕਰਨ ਲਈ ਇਹਨਾਂ ਨੇ ਢਬੰਗ ਰਚਿਆ ਹੈਗਾ, ਫਿਰ ਦੁੱਖ ਹੋਇਆ, ਫਿਰ ਮੈਨੂੰ ਬੋਲਣਾ ਪਿਆ। ਫਿਰ ਮੈਂ ਲੈ ਕੇ ਆਇਆ ਇਹ ਗੱਲਾਂ ਦਿਖਾਉਂਦਾ ਤਾਂ ਨਾ ਜੀ ਕਿ ਆਹ ਆਹ ਰਜ਼ੀਆ ਸੁਲਤਾਨਾ ਦੀ ਵੋਟ ਹੈ, ਰਜ਼ੀਆ ਸੁਲਤਾਨਾ ਦੀ ਵੋਟ ਹੈ ਜੀ, ਇੱਥੇ ਬਣੀ ਹੋਈ ਹੈ, ਮੇਰੇ ਪੜੋਸੀ ਨੇ ਇੱਥੇ ਬਣੀ ਹੋਈ ਹੈ, ਰਹਿੰਦੇ ਉੱਥੇ ਨੇ। ਇਹਦੀਆਂ ਦੋ ਵੋਟਾਂ ਬਣੀਆਂ ਹੋਈਆਂ ਨੇ। ਮੈਂ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦਾ ਕਿ ਇਹਦੀਆਂ ਦੋਨਾਂ ਵੋਟਾਂ ਦੀ ਜਾਂਚ ਕੀਤੀ ਜਾਵੇ।
ਜੇ ਇਹਨੇ ਇੰਨੀਆਂ ਹੀ ਗੜਬੜੀਆਂ ਆਪਣੀ ਜ਼ਿੰਦਗੀ 'ਚ ਕੀਤੀਆਂ, ਤੁਸੀਂ ਕਿਉਂ ਨਹੀਂ ਇੱਕ ਸ਼ਿਕਾਇਤ ਦਿੰਦੇ ਪ੍ਰਸ਼ਾਸਨ ਨੂੰ ਕਿ ਇਸ ਦੇ ਖਿਲਾਫ ਕਾਰਵਾਈ ਹੋਵੇ?
ਜ਼ਰੂਰ ਦਿਆਂਗੇ, ਹੁਣ ਹਰ ਹਾਲਤ 'ਚ ਦਿਆਂਗੇ, ਹੁਣ ਦਿਆਂਗੇ। ਬੰਦਾ ਕਹਿੰਦਾ ਨਾ ਵੀ ਚਲੋ ਸਾਨੇ ਲੈਣਾ ਕੀ ਹੈ, ਸਾਨੇ ਲੈਣਾ ਕੀ ਹੈ, ਆਖਰ ਝੂਠ ਦਾ ਕਿਤ ਕਦ ਤੱਕ ਝੂਠ ਦੇ ਸੁਣੀ ਜਾਵਾਂਗੇ? ਝੂਠ ਕਿੰਨੇ ਤੱਕ ਬਰਦਾਸ਼ਤ ਹੁੰਦਾ? ਮਾਫ ਕਰਨਾ, ਕੁਝ ਲੋਕ ਤਮਾਸ਼ਾ ਦੇਖਦੇ ਹੁੰਦੇ ਨੇ, ਦੋਨੋਂ ਪਾਸੇ ਸਵਾਦ ਲੈਣ ਵਾਲੇ ਹੁੰਦੇ ਨੇ। ਅਸੀਂ ਉਹਨਾਂ ਚੋਂ ਨਹੀਂ ਹਾਂ, ਨਾ ਸਵਾਦ ਲੈਤਾ ਨਾ ਲੈਣਾ। ਹੱਕ ਸੱਚ ਦੀ ਲੜਾਈ ਲੜਨੀ ਹੈ, ਹੱਕ ਸੱਚ ਦੀ ਲੜਾਈ ਡੰਕੇ ਦੀ ਚੋਟ ਤੇ ਲੜਾਂਗੇ ਔਰ ਜਿੱਥੇ ਤੱਕ ਜਾਣਾ ਪਿਆ। ਮੈਂ ਮਾਫ ਕਰਨਾ, ਹੋਰ ਤੁਹਾਨੂੰ ਇਹਦੇ ਗੱਲਾਂ ਦੱਸ ਦਿਆਂ, ਇਹਦੇ ਬਹੁਤ ਸਾਰੇ ਅਫਸਰਾਂ ਨਾਲ ਤਾਲੁਕਾਤ ਨੇ। ਪੀਏ ਬਣ ਕੇ, ਪੀਏ ਬਣਨ ਤੋਂ ਪਹਿਲਾਂ ਵੀ ਬਹੁਤ ਸਾਰੇ ਅਫਸਰਾਂ ਨਾਲ ਤਾਲੁਕਾਤ ਰਹੇ ਨੇ।
ਉਹ ਤਾਂ ਜਿਹੜੇ ਰਾਜਨੀਤੀਆਂ ਨਾਲ ਰਹਿੰਦੇ ਨੇ ਉਹਨਾਂ ਸਭ ਦੇ ਹੁੰਦੇ ਆ।
ਸਰ ਨਹੀਂ, ਇਹਦੇ ਉਹ ਸਭ ਦੇ ਹੁੰਦੇ ਨੇ, ਪਰ ਜਿਸ ਲੈਵਲ ਦੇ ਇਹਦੇ ਨੇ ਉਸ ਲੈਵਲ ਦੇ ਕਿਸੇ ਦੇ ਨਹੀਂ ਹੁੰਦੇ। ਉਹ ਕਿਸੇ ਕਿਸੇ ਦੇ ਹੀ ਹੁੰਦੇ ਨੇ। ਚੰਦ ਇੱਕ ਲੋਕ ਹੁੰਦੇ ਨੇ ਸ਼ਹਿਰ 'ਚ ਉਹ ਉਸ ਤਰ੍ਹਾਂ ਦੇ ਲਿੰਕਾਂ ਵਾਲੇ, ਜਿਹੜੇ ਸਾਬਕਾ ਡੀਜੀਪੀ, ਮੁਅੱਤਲ ਡੀਜੀਪੀ ਜਿਨ੍ਹਾਂ ਨੂੰ ਸੀਬੀਆਈ ਨੇ ਫੜਿਆ, ਉਹਦੇ ਨਾਲ ਇਹਦੇ ਬਹੁਤ ਜ਼ਿਆਦਾ ਤਾਲੁਕਾਤ ਰਹੇ ਨੇ।
ਹਾਂਜੀ,
ਔਰ ਸ਼ਹਿਰ ਦੇ ਅੰਦਰ ਇਹ ਚਰਚਾ ਰਹੀ ਹੈ ਵੀ ਜਿੰਨੇ ਵੀ ਜਿਹਨੇ ਵੀ ਕੋਈ ਭੁੱਲਰ ਤੋਂ ਕੰਮ ਕਰਾਉਣਾ, ਐਸਐਸਪੀ ਸੰਗਰੂਰ ਰਹੇ ਨੇ, ਭੁੱਲਰ ਉਦੋਂ ਮਲੇਰਕੋਟਲਾ ਜ਼ਿਲ੍ਹਾ ਨਹੀਂ ਬਣਿਆ ਸੀਗਾ। ਜਿਹਨੇ ਵੀ ਮਲੇਰਕੋਟਲੇ ਐਸਐਸਪੀ ਭੁੱਲਰ ਤੋਂ ਕੰਮ ਕਰਾਉਣਾ ਤਾਂ ਚੌਧਰੀ ਸ਼ਮਸ਼ੁਦੀਨ ਨੂੰ ਮਿਲੋ ਜਾ ਕੇ।
ਜਿਹੜਾ ਡੀਆਈਜੀ ਭੁੱਲਰ ਦਾ ਕੇਸ ਚੱਲ ਰਿਹਾ ਹੁਣ ਉਹ।
ਡੀਆਈਜੀ ਭੁੱਲਰ ਦਾ, ਜਿਹਨਾਂ ਸੀਬੀਆਈ ਨੇ ਜਿਨ੍ਹਾਂ ਨੂੰ ਰਿਸ਼ਵਤ ਕਾਂਡ 'ਚ ਅਰੈਸਟ ਕੀਤਾ ਹੋਇਆ,
ਹੂੰ
ਉਸ ਦਾ ਇਹ ਬਹੁਤ ਨੇੜੇ ਦਾ। ਮੈਂ ਤਾਂ ਇਹ ਕਹਿਣਾ ਕਿ ਜਿਹੜਾ ਨਾਭੇ ਵਾਲਾ ਕ੍ਰਿਸ਼ਨੂ ਹੈ, ਇਹ ਮਲੇਰਕੋਟਲੇ ਵਾਲਾ ਕ੍ਰਿਸ਼ਨੂ ਹੈ।
ਅੱਛਾ,
ਹਾਂ, ਤੁਸੀਂ ਇਹਦੀ ਜਾਂਚ ਕਰੇ ਸੀਬੀਆਈ। ਮੈਂ ਬੇਨਤੀ ਕਰਦਾ, ਹੱਥ ਜੋੜ ਕੇ ਅਪੀਲ ਕਰਦਾ ਸੀਬੀਆਈ ਨੂੰ, ਹੁਣ ਤਾਂ ਵਿਜੀਲੈਂਸ ਦੀ ਐਂਟਰੀ ਵੀ ਹੋ ਗਈ, ਇਹਦੀ ਜਾਂਚ ਕਰੋ ਕਿ ਇਹਦੇ ਉਸ ਕਿਸ ਤਰ੍ਹਾਂ ਦੇ ਤਾਲੁਕਾਤ ਥੇ, ਇਹਦੇ ਖਾਤਿਆਂ ਦੀ ਜਾਂਚ ਕਰੋ ਕਿਸ ਤਰ੍ਹਾਂ ਦੇ ਇਹਦੇ ਲੈਣ ਦੇਣ ਥੇ। ਇਹ ਬਿਰਿਆਨੀਆਂ ਔਰ ਕਬਾਬ ਲੈਣਾ ਦੇਣਾ ਸਾਰੇ ਸ਼ਹਿਰ ਨੂੰ ਪਤਾ ਹੈਗਾ ਇਸ ਗੱਲ ਦਾ।
ਤੁਹਾਨੂੰ ਪੱਕਾ ਅੰਦੇਸ਼ਾ ਹੈ ਕਿ ਕੋਈ ਨਾ ਕੋਈ ਗੜਬੜੀ ਇਹਨੇ ਕੀਤੀ ਹੈ ਡੀਆਈਜੀ ਨਾਲ ਮਿਲ ਕੇ?
ਮੈਨੂੰ ਬਾਈ ਜੀ ਤੁਸੀਂ ਸ਼ਹਿਰ ਤੋਂ ਪਤਾ ਕਰੋ, ਮੈਨੂੰ ਅੰਦੇਸ਼ਾ ਪੂਰੀ ਤਰ੍ਹਾਂ ਅੰਦੇਸ਼ਾ ਹੈ, ਪੂਰੀ ਤਰ੍ਹਾਂ ਮੈਨੂੰ ਇਸ ਦਾ ਸ਼ੱਕ ਹੈ ਕਿ ਇਹਨੇ ਭੁੱਲਰ ਤੋਂ ਜਿੰਨੇ ਵੀ ਕੰਮ ਕਰਾਏ ਨੇ, ਜਿੱਡਾ ਬੜਾ ਕਾਂਡ ਨਿਕਲ ਕੇ ਭੁੱਲਰ ਸਾਹਿਬ ਦਾ ਆਇਆ, ਬਗੈਰ ਉਹ ਕਿਸੇ ਪੈਸਿਆਂ ਤੋਂ ਤਾਂ ਆਇਆ ਨਹੀਂ ਹੋਣਾ।
ਨਹੀਂ ਨਹੀਂ, ਤੁਸੀਂ ਵੀ ਕੁਝ ਕਹਿ ਰਹੇ ਹੋ।
ਆਖਿਰ ਉਹ ਕੰਮ ਵੀ ਕਰਦੇ ਹੋਣਗੇ, ਲੈਣ ਦੇਣ ਤੇ ਹੀ ਕਰਦੇ ਹੋਣਗੇ। ਐਡਾ ਤਾਂ ਇਹ ਉਹ ਖੱਬੀ ਖਾਨ ਹੈ ਨਹੀਂ ਚੌਧਰੀ ਸ਼ਮਸ਼ੁਦੀਨ ਕਿ ਉਹ ਜਾਨ ਸਾਰੀ ਲੋਕਾਂ ਦੇ ਫ੍ਰੀ 'ਚ ਕੰਮ ਕਰਾ ਦਿੰਦਾ ਹੋਊਗਾ, ਐਸਾ ਨਹੀਂ ਹੈ। ਕਥਿਤ ਤੌਰ ਤੇ ਇਹ ਇਹਨੇ ਜਿਹੜਾ ਗੜਬੜੀਆਂ ਕੀਤੀਆਂ ਹੋਣੀਆਂ ਨੇ, ਉਹਨਾਂ ਨਾਲ ਹਰ ਹਾਲਤ 'ਚ ਇਹ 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 ਕੱਢ ਲਓ ਸੀਬੀਆਈ, ਵਿਜੀਲੈਂਸ ਕੱਢੇਗੀ। ਹੁਣ ਤਾਂ ਅੱਜ ਪਤਾ ਚੱਲਿਆ ਈਡੀ ਦੀ ਵੀ ਐਂਟਰੀ ਹੋ ਗਈ ਇਸ ਮਸਲੇ 'ਚ। ਮੈਂ ਬੇਨਤੀ ਕਰਦਾ ਤਿੰਨਾਂ ਏਜੰਸੀਆਂ ਨੂੰ, ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਚੌਧਰੀ ਸ਼ਮਸ਼ੁਦੀਨ ਦੇ ਉਸ ਦੇ ਨਾਲ ਕਿਸ ਤਰ੍ਹਾਂ ਦੇ ਤਾਲੁਕਾਤ ਥੇ, ਕਿਸ ਤਰ੍ਹਾਂ ਦੇ ਲੈਣ ਦੇਣ ਥੇ, ਉਹਦੀ ਜਾਂਚ ਬਣਦੀ ਹੈ। ਦੋ ਵੋਟਾਂ ਬਣੀਆਂ ਹੋਈਆਂ ਨੇ ਇਹਦੀਆਂ, ਉਹਦੀ ਜਾਂਚ ਬਣਦੀ ਹੈ। ਆ ਲਓ, ਮੈਂ ਵੋਟ ਲਿਸਟ ਵੀ ਤੁਹਾਨੂੰ ਦਿਖਾ ਦਿੰਦਾ ਹੈਗਾ। ਆ ਲਓ, ਹੁਣ ਇਹ ਮਾਡਲ ਟਾਊਨ ਨਹੀਂ ਰਹਿੰਦਾ, ਜਿਹੜਾ ਇਹਦਾ ਆਪਣਾ ਭਰਾਵਾਂ ਨਾਲ ਇਹਦਾ ਝਗੜਾ ਹੋ ਗਿਆ ਸੀ, ਉਹਦੇ ਵਿੱਚ ਆ ਇਹਦੀ ਨੌ ਨੰਬਰ ਵੋਟ ਬਣੀ ਹੋਈ ਆ, ਤੁਸੀਂ ਚੈੱਕ ਕਰ ਲਓ, ਪੜ੍ਹੋ ਤੁਸੀਂ ਕੀ ਲਿਖਿਆ।
ਸ਼ਮਸ਼ੁਦੀਨ ਚੌਧਰੀ, ਪਿਤਾ ਨਿਜ਼ਾਮਦੀਨ, ਮਕਾਨ ਨੰਬਰ ਬੱਤੀ,
ਹਾਂ, ਕਾਇ ਨੰਬਰ ਵੋਟ ਹੈ ਜੀ? ਹਾਂ ਜੀ, ਕੀ ਲਿਖਿਆ ਜੀ ਇੱਥੇ? Model town. ਇਹ ਇੱਕ ਵੋਟ ਤਾਂ ਆ ਬਣੀ ਹੋਈ ਹੈ। ਆ ਲਓ, ਦੂਸਰੀ ਵੋਟ ਇਹਦੀ ਬਣੀ ਹੋਈ ਹੈ, ਆ ਟਿਕ ਲਾਈ ਹੈ ਜੀ, ਪੜ੍ਹੋ ਕੀ ਹੈ, ਤੁਸੀਂ ਪੜ੍ਹ ਲਓ।
ਤਿੰਨ ਸੌ ਬਵੰਜਾ ਨੰਬਰ ਸ਼ਮਸ਼ੁਦੀਨ ਚੌਧਰੀ,
ਤਿੰਨ ਸੌ ਬਵੰਜਾ ਨੰਬਰ ਵੋਟ ਸ਼ਮਸ਼ੁਦੀਨ ਚੌਧਰੀ, ਮਕਾਨ ਨੰਬਰ ਕਿੰਨਾ ਜੀ?
ਚਾਰ ਸੌ ਉਣਾਹਠ,
ਚਾਰ ਸੌ ਉਣਾਹਠ। ਉੱਪਰ ਕੀ ਲਿਖਿਆ ਜੀ?
ਵਾਰਡ ਨੰਬਰ ਛੇ, ਵਾਰਡ ਨੰਬਰ ਛੇ ਸਰ, ਵਾਰਡ ਨੰਬਰ ਛੇ ਜਨਤਾ ਨਗਰ ਕਿਲੇ ਦੇ ਅੰਦਰ ਹੈ ਇਹ।
ਅੱਠ ਕਿ ਛੇ ਹੈ? ਛੇ ਨੇ।
ਇੱਕ ਵੋਟ ਆ ਬਣੀ ਹੋਈ ਹੈ। ਇਲੈਕਸ਼ਨ ਕਮਿਸ਼ਨ ਨੂੰ ਇਹਦੀ ਜਾਂਚ ਕਰਨੀ ਚਾਹੀਦੀ ਹੈ ਔਰ ਜਿਹੜੀ ਕਾਰਵਾਈ ਬਣਦੀ ਹੈ ਇਹ ਬਣਨੀ ਚਾਹੀਦੀ। ਦੋ ਵੋਟਾਂ, ਇੱਕ ਬੰਦੇ ਦੀਆਂ ਦੋ ਜਗ੍ਹਾ ਵੋਟਾਂ ਕਿਵੇਂ ਹੋ ਸਕਦੀਆਂ ਨੇ?
ਇਹ ਸ਼ਮਸ਼ੂਦੀਨ ਚੌਧਰੀ ਦੇ ਨਾਲ ਸੰਬੰਧਿਤ ਜਿੰਨੀਆਂ ਤੁਹਾਨੂੰ ਲੱਗਦਾ ਹੈ ਕਿ ਦੋ ਜਿਹੜੀਆਂ ਦੋ ਨੰਬਰ ਦੀਆਂ ਗੱਲਾਂ ਨੇ ਜਾਂ ਗੜਬੜੀਆਂ ਨੇ, ਇਹ ਤੁਹਾਨੂੰ ਇਸ ਬੋਲਣ ਤੋਂ ਬਾਅਦ, ਸ਼ਿਕਾਇਤ ਦੇਣ ਤੋਂ ਬਾਅਦ ਪਤਾ ਲੱਗਿਆ ਕਿ ਪਹਿਲਾਂ ਵੀ ਪਤਾ ਸੀ ਕਿ ਇਸ ਤਰ੍ਹਾਂ ਦੇ ਕੰਮ ਕਰਦਾ?
ਸਰ, ਸਾਰੇ ਸ਼ਹਿਰ ਨੂੰ ਪਤਾ ਹੈ ਕਿ ਕਿੱਦਾਂ ਦੇ ਕੰਮ ਕਰਦਾ ਸੀਗਾ। ਆਖਰ ਜਦੋਂ ਕੋਈ ਬੰਦਾ ਝੂਠ ਤੇ ਝੂਠ ਬੋਲੀ ਜਾਊਗਾ ਆਪਣੇ ਆਪ ਨੂੰ ਹਾਈਲਾਈਟ ਕਰਨ ਲਈ, ਫਿਰ ਉਹਦਾ ਕੁਛ ਨਾ ਕੁਛ ਤਾਂ ਉਹਦੇ ਸਾਹਮਣੇ ਆਉਣਾ ਪੈਣਾ ਹੈਗਾ। ਆ ਦੇਖੋ, ਮੈਂ ਤੁਹਾਨੂੰ ਦੱਸਿਆ ਜਿਹੜਾ ਐਡਰੈਸ ਹੈ ਇਹਦਾ ਉਹ ਗਲਤ ਹੈ। ਇਹਨੇ ਆ ਲਓ, ਇਹਨੇ ਕਿਹਾ ਕਿ ਮੇਰੇ ਖਿਲਾਫ ਪੂਰੇ ਹਿੰਦੁਸਤਾਨ ਦੇ ਅੰਦਰ ਕੋਈ ਕਿਸੇ ਤਰ੍ਹਾਂ ਦੀ ਸ਼ਿਕਾਇਤ ਨਹੀਂ, ਕੋਈ ਫਰਾਡ ਦੀ ਸ਼ਿਕਾਇਤ ਨਹੀਂ, ਕੋਈ ਬੈਂਕ ਦਾ ਕਰਜ਼ਾ ਨਹੀਂ, ਕੁਛ ਨਹੀਂ ਹੈਗਾ। ਤੁਸੀਂ ਸੁਣਿਆ ਨਾ ਜੀ ਉਹਦੀ ਇੰਟਰਵਿਊ, ਇਹੀ ਕਹਿ ਰਿਹਾ ਜੀ।
ਹਾਂਜੀ, ਬਿਲਕੁਲ।
ਆ ਲਓ, ਆ ਤੁਸੀਂ ਪੜ੍ਹ ਲਓ ਕੀ ਲਿਖਿਆ, ਕਿਹੜਾ ਬੈਂਕ ਹੈ ਇਹ, ਪ੍ਰੈਸ ਦੇ ਅਖਬਾਰ ਦੀ ਐਡਵਰਟਾਈਜ਼ਮੈਂਟ ਹੈ। ਕੀ ਲਿਖਿਆ ਜੀ, ਇੱਥੋਂ ਪੜ੍ਹੋ ਤੁਸੀਂ। ਆਹ
ਕੇਨਰਾ ਬੈਂਕ ਮਲੇਰਕੋਟਲਾ।
ਹਾਂਜੀ, Canara bank, Canara bank Malerkotla branch chief manager ਵੱਲੋਂ ਜਾਰੀ ਹੋਇਆ ਹੈ। Roman steel private limited, Jitwal road, Kup Kalan, tehsil Malerkotla, district Sangrur through.
ਹੂੰ
ਇਹ ਕਹਿੰਦਾ ਨਾ ਮੇਰਾ ਨਾਮ ਨਹੀਂ ਹੈ ਕਿਤੇ ਵੀ, ਮੈਂ ਸਬੂਤ ਪੇਸ਼ ਕਰ ਰਿਹਾ, ਇਹਨਾਂ ਨੂੰ ਡਿਨਾਈ ਕਰ ਦੇਵੇ।
ਹੂੰ ਹੂੰ ਹੂੰ
Through it is directors Mister Salahuddin Chaudhary, Mister Alauddin Chaudhary, Mister Shamsuddin Chaudhary.
Shamsuddin Chaudhary.
ਮੈਂ ਆਪ ਤਾਂ ਨਹੀਂ ਪੜ੍ਹ ਰਿਹਾ ਜੀ, ਤਾਂ ਲਿਖਿਆ ਹੈ, ਪੜ੍ਹ ਰਹੇ। ਇੱਕ ਤਿੰਨ ਲੋਨ ਨੇ, ਦੋ ਕਰੋੜ ਸਤਾਹਠ ਲੱਖ, ਉਣੰਜਾ ਲੱਖ, ਦੋ ਕਰੋੜ ਇਕਿਆਸੀ ਲੱਖ ਲੈਣਾ ਦੇਣਾ। ਬੈਂਕ ਨੇ ਪਲੱਜ ਕਰ ਲਈ ਇਹਨਾਂ ਦੀ ਜਗ੍ਹਾ। ਇਹ ਫਰਾਡ ਨਹੀਂ ਹੈ? ਔਰ ਉਹਨੇ ਹਾਈ ਕੋਰਟ ਤੋਂ ਸਟੇ ਲਿਆਇਆ। ਇਹ ਕਹਿੰਦਾ ਮੈਂ ਨਹੀਂ ਕਿਸੇ ਦਾ ਕੀਤਾ, ਮੇਰਾ ਕੋਈ ਸਬੂਤ ਦਿਖਾਵੇ। ਆ ਲਓ, ਆ ਪਿਆ ਸਬੂਤ। ਜੇ ਮੇਰੀ ਗੱਲ ਝੂਠੀ ਹੈ ਤਾਂ ਆ ਕੇ ਦੱਸ ਦੇਵੇ। ਆ ਇਹਦਾ ਕੋਰਟ 'ਚ ਚੱਲ ਰਿਹਾ।
ਤੁਸੀਂ ਇਸ ਸਾਰੇ ਸਬੂਤ ਜਿਹੜੇ ਲੈ ਕੇ ਆਏ ਹੋ, ਅੱਜ ਕੱਢ ਕੇ ਲੈ ਆਏ ਹੋ, ਇਹਦੇ ਬਾਰੇ ਹੁਣ ਤੁਸੀਂ ਚਾਹੁੰਦੇ ਕੀ ਹੋ ਕਿ ਨਿਤਾਰਾ ਕੀ ਹੋਣਾ ਚਾਹੀਦਾ?
ਮੈਂ ਚਾਹੁੰਦਾ ਹਾਂ ਕਿ ਜਿਹੜਾ ਸ਼ਮਸ਼ੁਦੀਨ ਚੌਧਰੀ ਰੋਜ਼ਾਨਾ ਨਵੀਆਂ ਨਵੀਆਂ ਸਟੋਰੀਆਂ, ਨਵੇਂ ਨਵੇਂ ਗੱਲਾਂ ਝੂਠ ਬੋਲ ਕੇ ਕੱਢ ਕੇ ਲੈ ਕੇ ਆ ਰਿਹਾ ਹੈ, ਉਹਦਾ ਨਿਤਾਰਾ ਹੋਣਾ ਚਾਹੀਦਾ ਹੈ। ਇਹ ਸਾਰੀਆਂ ਚੀਜ਼ਾਂ ਦੀ ਇਨਕੁਆਰੀ ਹੋਣੀ ਚਾਹੀਦੀ ਹੈ। ਸਭ ਤੋਂ ਬੜੀ ਗੱਲ, ਸਾਬਕਾ ਡੀਜੀ ਡੀਆਈਜੀ ਸਾਹਿਬ ਨਾਲ ਇਹਦੇ ਤਾਲੁਕਾਤ ਦਾ ਨਿਤਾਰਾ ਹੋਣਾ ਚਾਹੀਦਾ। ਇਹ ਮਲੇਰਕੋਟਲੇ ਦਾ ਸਾਰੇ ਸ਼ਹਿਰ ਚਰਚਾ ਹੈ ਕਿ ਉਹਦਾ ਖਾਸ ਰਿਹਾ ਹੈਗਾ, ਕੰਮ ਕਰਾਉਂਦਾ ਰਿਹਾ ਹੈ। ਮੈਂ ਬੇਨਤੀ ਕਰਦਾ ਸਰਕਾਰ ਨੂੰ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ, ਦੋ ਵੋਟਾਂ ਦੀ ਜਾਂਚ ਹੋਣੀ ਚਾਹੀਦੀ ਹੈ। ਐਮ ਐਲ ਏ ਮਲੇਰਕੋਟਲੇ ਦਾ ਪੀਏ ਬਣ ਕੇ ਜਿੰਨੀਆਂ ਵੀ ਇਹਨੇ ਜ਼ਿਆਦਤੀਆਂ ਕੀਤੀਆਂ ਨੇ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਔਰ ਇਹਨੇ ਜਿਹੜਾ ਕੁਝ ਵੀ ਕੀਤਾ ਹੈਗਾ ਉਸ ਦੀ ਜਾਂਚ ਹੋਣੀ ਚਾਹੀਦੀ ਹੈ। ਝੂਠੇ ਇਲਜ਼ਾਮ ਲਾਏ ਨੇ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਔਰ ਇਸ ਗੱਲ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਜਿਹੜੇ ਇਹਦੇ ਘਰ ਵਾਲੀ ਹੈ, ਹੁਣ ਇਹ ਬਸਦੀ ਹੈ, ਰੱਬ ਕਰੇ ਉਹ ਬਸਦੀ ਰਹੇ, ਛੋਟੀ ਭੈਣ ਹੈ ਸਾਡੀ, ਅਸੀਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦੇ ਹੈਗੇ। ਉਹਨੇ ਇਹਦੇ ਖਿਲਾਫ ਦਰਖਾਸਤ ਦਿੱਤੀ ਸੀ, ਉਹਦਾ ਅੱਗੇ ਇਹਨੇ ਕਿਵੇਂ ਸੈਟਲਮੈਂਟ ਕੀਤੀ, ਇਹਦਾ ਸਸੁਰ ਆਇਆ ਜਿਹਨੇ ਲਵ ਜਿਹਾਦ ਦੀਆਂ ਗੱਲਾਂ ਕੀਤੀਆਂ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਇਹ ਸਾਰੀਆਂ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ ਹੈ। ਬਾਕੀ ਰਹੀ ਗੱਲ ਇਹ ਕਿ ਜਿਹੜੀਆਂ ਇਹ ਝੂਠ ਨੇ, ਇੱਕ ਵੱਡੀ ਸਾਜ਼ਿਸ਼ ਦੇ ਤਹਿਤ ਮੁਸਤਫਾ ਸਾਹਿਬ ਦੇ ਕਿਰਦਾਰ ਕੁਸ਼ੀ ਕੀਤੀ ਹੈ, ਉਹਨਾਂ ਦੇ ਕਿਰਦਾਰ ਤੇ ਉਂਗਲੀ ਉਠਾਈ ਹੈ ਬੱਚੇ ਦੀ ਮੌਤ ਦਾ। ਕੋਈ ਮਾਂ-ਬਾਪ ਦੁਨੀਆ ਦਾ ਕੋਈ ਗਰੀਬ ਤੋਂ ਗਰੀਬ, ਬੜੇ ਤੋਂ ਬੜਾ ਆਪਣੇ ਬੱਚੇ ਦਾ ਕਤਲ ਨਹੀਂ ਕਰ ਸਕਦਾ, ਚਾਹੇ ਉਹ ਕਿੰਨਾ ਬਣੇ ਮਰਜ਼ੀ ਹੋਵੇ। ਇੱਕ ਬੱਚਾ ਹੋਵੇ ਔਰ ਉਹਦਾ ਕਤਲ ਕਰ ਦੂਗਾ। ਇਹ ਪਿੱਛੇ ਇਹਦੀ ਇਹੀ ਮਨਸ਼ਾ ਸੀ ਕਿ ਮੈਂ ਇਸ ਤਰ੍ਹਾਂ ਦਾ ਕਰਕੇ ਮੀਡੀਆ ਚ ਆਵਾਂ, ਹਾਈਲਾਈਟ ਹੋਵਾਂ, ਫਿਰ ਮੈਨੂੰ ਸਿਕਿਉਰਿਟੀ ਦੀ ਮੰਗ, ਸਿਕਿਉਰਿਟੀ ਦੀ ਮੰਗ ਵੀ ਕਰ ਲਈ ਇਹਨੇ। ਮਲੇਰਕੋਟਲਾ ਐਸ ਐਸ ਪੀ ਦੇ ਦਰਖਾਸਤ ਤੇ ਮੈਨੂੰ ਸਿਕਿਉਰਿਟੀ ਦੇ ਦੇਵੋ, ਮੈਨੂੰ ਖਤਰਾ ਹੈਗਾ, ਮੈਨੂੰ ਮੈਨੂੰ ਧਮਕੀਆਂ ਆ ਰਹੀਆਂ ਨੇ, ਸਿਰਫ ਝੂਠ। ਮੈਂ ਮੰਗ ਕਰਦਾ ਵੀ ਆਪਣਾ ਸ਼ੋਅ ਕਰੇ, ਤੈਨੂੰ ਕਿਹਨੇ ਧਮਕੀ ਦਿੱਤੀ ਹੈ, ਤੈਨੂੰ ਕੋਈ ਕਾਲ ਕੀਤੀ ਹੈ, ਤੈਨੂੰ ਕੋਈ WhatsApp message ਕੀਤਾ ਹੈ, ਤੈਨੂੰ ਕੋਈ ਲੈਟਰ ਲਿਖਿਆ ਹੈ, ਕੋਈ ਮੇਲ ਕੀਤੀ ਹੈ, ਤੈਨੂੰ ਜੋ ਕਿਸੇ ਨੇ ਕੁਝ ਕਿਹਾ ਹੈਗਾ ਉਹ ਦਿਖਾ ਦੇ ਵੀ ਤਾਂ ਤੈਨੂੰ ਸਿਕਿਉਰਿਟੀ ਚਾਹੀਦੀ ਹੈ। ਸਾਨੂੰ ਨਹੀਂ ਪਤਾ, ਕਿਉਂਕਿ ਪਤਾ ਕੀ ਹੈ, ਇਸ ਕਰਕੇ ਸਿਕਿਉਰਿਟੀ ਦੀ ਮੰਗ ਕੀਤੀ ਹੈ। ਐਚ ਐਸ ਭੁੱਲਰ ਦਾ ਜਿਹਨੇ ਮਾਮਲਾ ਨਹੀਂ ਚੱਕਿਆ ਸੀ ਮੁੰਡੇ ਨੇ, ਆਕਾਸ਼ ਬੱਤਾ ਨੇ, ਉਹ ਉਹਨੂੰ ਸਿਕਿਉਰਿਟੀ ਮਿਲ ਗਈ।
ਹੂੰ ਆਕਾਸ਼ ਬੱਤਾ,
ਇਹ ਕਹਿੰਦਾ ਮੈਨੇ ਡੀ ਜੀ ਪੀ ਦਾ ਮਾਮਲਾ ਚੁੱਕ ਲਿਆ ਜੀ, ਮੈਨੂੰ ਵੀ ਸਿਕਿਉਰਿਟੀ ਦਿਓ। ਇਹ ਸਭ ਹਾਈਲਾਈਟ ਹੋਣ ਦੀਆਂ ਗੱਲਾਂ ਨੇ।
ਮੇਰੇ ਤੁਸੀਂ ਸਾਰੀਆਂ ਗੱਲਾਂ ਦਲੀਲਾਂ ਤਰਕ ਰੱਖ ਦਿੱਤੀਆਂ, ਦੇਖਦੇ ਹਾਂ ਕਿਹੜੀ ਏਜੰਸੀ ਅੱਗੇ ਆਉਂਦੀ ਹੈ, ਜਾਂਚ ਕਰਦੀ ਹੈ। ਤੁਸੀਂ ਵੀ ਕੱਲ੍ਹ ਨੂੰ ਕਿਹਾ ਕਿ ਅਸੀਂ ਵੀ ਦਿਆਂਗੇ ਲਿਖ ਕੇ ਸ਼ਿਕਾਇਤ।
ਬਿਲਕੁਲ ਦਿਆਂਗੇ।
ਇੱਕ ਆਖਰੀ ਸਵਾਲ ਮੇਰਾ, ਤੁਸੀਂ ਕਿਹਾ ਕਿ ਆਪਣੇ ਬੱਚੇ ਨਾਲ ਮੁਹੰਮਦ ਮੁਸਤਫਾ ਸਾਹਿਬ ਇਸ ਤਰ੍ਹਾਂ ਨਹੀਂ ਕਰ ਸਕਦੇ, ਪਰ ਜਦੋਂ ਇਹ ਗੱਲ ਸਾਹਮਣੇ ਆਈ, ਵੀਡੀਓ ਆਈਆਂ, ਜਿਹੜੀ ਤੁਸੀਂ ਕਿਹਾ ਕਿ ਉਹ ਵੀਡੀਓ ਤੋਂ ਬਾਅਦ ਇੱਕ ਹੋਰ ਵੀਡੀਓ ਆਈ, ਪਰ ਕੁਝ ਲੋਕਾਂ ਨੇ ਸੋਸ਼ਲ ਮੀਡੀਆ ਤੇ ਮੁਹੰਮਦ ਮੁਸਤਫਾ ਦੇ ਬਾਰੇ ਕਿਹਾ ਕਿ ਜਦੋਂ ਉਹ ਅਫਸਰ ਸਨ ਉਦੋਂ ਉਹਨਾਂ ਨੇ ਲੋਕਾਂ ਦੇ ਪੁੱਤਾਂ ਦੇ ਨਾਲ ਜ਼ਿਆਦਤੀਆਂ ਕੀਤੀਆਂ, ਹੁਣ ਲੈਣੇ ਦੇਣੇ ਸਭ ਸਾਹਮਣੇ ਆ ਰਹੇ ਨੇ। ਜਿਹੜੀਆਂ ਇਹ ਗੱਲਾਂ ਹੋਈਆਂ ਉਹਨਾਂ ਬਾਰੇ, ਉਹਦੇ ਬਾਰੇ ਤੁਹਾਡਾ ਕੀ ਖਿਆਲ?
ਇਹ ਜਿਹੜੀਆਂ ਉਹਨਾਂ ਨੇ ਡਿਊਟੀ ਦੌਰਾਨ ਗੱਲਾਂ ਕੀਤੀਆਂ ਨੇ, ਉਹਨਾਂ ਦਾ ਜਵਾਬ ਮੁਸਤਫਾ ਸਾਹਿਬ ਨੇ ਦਿੱਤਾ ਸੀ ਕਿ ਮੈਂ ਆਪਣੀ ਡਿਊਟੀ ਦੌਰਾਨ ਕਿਸੇ ਨਾਲ ਕੋਈ ਜ਼ਿਆਦਤੀ ਨਹੀਂ ਕੀਤੀ। ਬਾਕੀ ਉਹਨਾਂ ਨੇ ਜਿਹੜੀ ਆਪਣੀ ਡਿਊਟੀ ਨਿਭਾਈ ਹੈ, ਉਹਨਾਂ ਨੇ ਰਾਜ ਧਰਮ ਨਿਭਾਇਆ, ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਕੀਤੀ ਹੈ। ਵਰਨਾ ਤਾਂ ਅਗਰ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੇ ਗੱਲਾਂ ਹੁੰਦੀਆਂ, ਕਿੰਨੇ ਪੁਲਿਸ ਅਫਸਰ ਫਸੇ ਨੇ, ਕਿੰਨਿਆਂ ਨੂੰ ਸਜ਼ਾ ਹੋਈ ਹੈ ਜਿਨ੍ਹਾਂ ਨੇ ਨਜਾਇਜ਼ ਪੁਲਿਸ ਅਫਸਰੀ ਦਾ ਅਹੁਦੇ ਦਾ ਨਜਾਇਜ਼ ਇਸਤੇਮਾਲ ਕੀਤਾ, ਅੱਜ ਉਹ ਜੇਲ੍ਹਾਂ 'ਚ ਬੈਠੇ ਨੇ। ਅਗਰ ਮੁਸਤਫਾ ਸਾਹਿਬ ਦੇ ਖਿਲਾਫ ਇਸ ਤਰ੍ਹਾਂ ਦਾ ਕੋਈ ਗੱਲ ਹੁੰਦੀ ਤਾਂ ਅੱਜ ਸੋ ਕਾਲਡ ਲੋਕ ਜਿਹੜੇ ਅੱਜ ਇਹ ਸਿਰਫ ਮੀਡੀਆ ਇਹਦੇ ਤੇ ਹੀ ਆ ਰਿਹਾ, ਸੋ ਕਾਲਡ ਲੋਕ ਉਹਨਾਂ ਦੇ ਖਿਲਾਫ ਕੇਸ ਕਿਉਂ ਨਹੀਂ ਕਰਦੇ? ਹੁਣ ਤੱਕ ਕੀਤਾ ਕਿਉਂ ਨਹੀਂ? ਜਿਹੜੇ ਉਹ ਦੂਜਿਆਂ ਦੇ ਖਿਲਾਫ ਤਾਂ ਕੀਤੇ ਹੋਏ ਨੇ ਨਾ ਜੀ, ਉਹਨਾਂ ਨੂੰ ਸਜ਼ਾ ਵੀ ਹੋ ਗਈ, ਜੇਲ੍ਹਾਂ 'ਚ ਵੀ ਬੈਠੇ ਨੇ। ਅਗਰ ਮੁਸਤਫਾ ਸਾਹਿਬ ਨੇ ਜ਼ਿਆਦਤੀਆਂ ਕੀਤੀਆਂ ਹੁੰਦੀਆਂ, ਇਹਨਾਂ ਦੇ ਖਿਲਾਫ ਕਿਉਂ ਨਹੀਂ ਕੀਤਾ ਗਿਆ? ਇਹਨਾਂ ਦੇ ਖਿਲਾਫ ਵੀ ਕਰਦੇ ਔਰ ਇਨਸਾਫ ਹੁੰਦਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੁੰਦਾ। ਲੇਕਿਨ ਹੈ ਹੀ ਕੁਛ ਨਹੀਂ ਸੀਗਾ। ਅਗਰ ਹੁੰਦਾ ਤਾਂ ਇਹਨਾਂ ਨੂੰ ਵੀ ਭੁਗਤਣਾ ਪੈਂਦਾ।
ਤੁਸੀਂ ਇਹ ਸਾਰੇ ਮਸਲੇ ਤੇ ਆਪਣੀ ਗੱਲਬਾਤ ਸਾਂਝੀ ਕੀਤੀ ਹੈ ਦੀ ਸ਼ੁਕਰੀਆ ਜੀ।
Thank you sir, ਬਹੁਤ ਬਹੁਤ ਮਿਹਰਬਾਨੀ।
ਤਾਂ ਇਹਨਾਂ ਨੇ ਆਪਣੀ ਗੱਲ ਰੱਖੀ ਹੈ। ਸ਼ਮਸ਼ੂਦੀਨ ਦੇ ਕਦੇ ਦੋਸਤ ਹੁੰਦੇ ਸੀ, ਪਰ ਅੱਜ ਇਹ ਖਿਲਾਫ ਕਿਉਂ ਬੋਲ ਰਹੇ ਨੇ? ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਮੈਂ ਖਿਲਾਫ ਨਹੀਂ, ਮੈਂ ਝੂਠ ਦੇ ਖਿਲਾਫ ਹਾਂ, ਕਿਸੇ ਵਿਅਕਤੀ ਵਿਸ਼ੇਸ਼ ਦੇ ਨਹੀਂ। ਇਹਨਾਂ ਨੇ ਜਿਹੜੇ ਹੁਣ ਤੱਕ ਦਾਅਵੇ ਕੀਤੇ ਨੇ, ਇਸ ਦਾ ਜਵਾਬ ਸ਼ਮਸ਼ੂਦੀਨ ਚੌਧਰੀ ਕੀ ਦਿੰਦਾ ਹੈ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਹੈ। ਫਿਲਹਾਲ ਬਹੁਤ ਗੱਲਾਂ ਇਹ ਕੱਢ ਲਿਆਏ ਨੇ ਉਹਨਾਂ ਦੇ ਖਿਲਾਫ ਕਿ ਆਹ ਆ ਕੁਛ ਉਸਨੇ ਕੀਤਾ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ, ਔਰ ਉੱਥੋਂ ਦੇ ਸਥਾਨਕ ਵਿਧਾਇਕ ਦੇ ਨਾਲ ਮਿਲ ਕੇ ਵੀ, ਔਰ ਕੁਝ ਪੁਲਿਸ ਅਫਸਰਾਂ ਦੇ ਨਾਲ ਮਿਲ ਕੇ ਵੀ ਇਸ ਤਰ੍ਹਾਂ ਦੇ ਤਾਲੁਕ ਰੱਖੇ ਜਿਸ ਦੇ ਨਾਲ ਉਸਨੇ ਗੜਬੜੀਆਂ ਕੀਤੀਆਂ ਨੇ। ਦੇਖਦੇ ਹਾਂ ਕਿ ਇਸ ਗੱਲ ਦੀ ਸੱਚਾਈ ਕੱਲ੍ਹ ਨੂੰ ਜੇਕਰ ਵਾਕਈ ਜਾਂਚ ਪੜਤਾਲ ਹੋ ਜਾਂਦੀ ਹੈ ਤਾਂ ਸੱਚ ਕੀ ਨਿਕਲਦਾ ਹੈ, ਆਉਣ ਵਾਲਾ ਸਮਾਂ ਦੱਸੇਗਾ।